ਜਿਹਨੂੰ ਫੜ ਲੈਂਦੇ ਸੀ ਢਾਹ ਲੈਂਦੇ ਸੀ, ਜਿਹਦੇ ਨਾਲ ਗਮਦੂਰ ਵਰਗਿਆਂ ਦੀ ਕਿੱਟ ਸੀਗੀ ਸਾਰੇ ਚੁਕਾਏ ਉਹਨਾਂ ਨੇ। ਜਿਹੜੇ ਛੋਟੀ ਉਮਰ ਦੇ ਬੰਦੇ ਫੜੇ ਆ, ਉਹਨਾਂ ਦੇ ਪਿਓ ਤੇ ਦਾਦਿਆਂ ਦੀ ਉਮਰ ਦੇ ਬੰਦਿਆਂ ਦੇ ਮੂੰਹ ਤੇ ਚਪੇੜੇ ਮਰਵਾਏ ਉਹਨਾਂ।
MLA ਇਹਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਆ, ਇਹਦੇ ਵਿੱਚ ਕੋਈ ਰੌਲਾ ਨਹੀਂ ਹੈਗਾ, ਕਿਉਂਕਿ ਇਹ ਗਮਦੂਰ ਹੋਣੀ ਆ ਜਿਹੜੇ ਇਹ ਠੇਕੇਦਾਰੀ MLA ਦੇ ਸਿਰ ਤੇ ਹੀ ਕਰਦੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਚੈਲੰਜ ਕਰਦੇ ਆ ਉਹਨੂੰ, ਅਮੋਲਕ ਸਿੰਘ ਨੂੰ। ਅੱਜ ਉਹਦਾ ਅਖਬਾਰਾਂ 'ਚ ਬਿਆਨ ਛਪਿਆ ਹੋਇਆ ਕਿ ਮੈਂ ਤਾਂ ਇਹਨਾਂ ਨੂੰ ਜਾਣਦਾ ਹੀ ਨਹੀਂ। ਅਸੀਂ ਕਹਿੰਦੇ ਆ ਤੇਰੇ ਦਫ਼ਤਰ ਦੀਆਂ ਕਢਾ ਸਾਰੀਆਂ ਵੀਡੀਓ ਫੁਟੇਜ ਆ, ਜਿਹੜਾ ਜੇਜੀ ਆ ਇਹ ਤਾਂ ਤੇਰੇ ਦਫ਼ਤਰ 'ਚ ਹੀ ਵੜਿਆ ਰਹਿੰਦਾ ਚੱਤੋ ਪੈਰ, ਤੂੰ ਉਤੋਂ ਜ਼ਖਮਾਂ ਤੇ ਲੂਣ ਛਿੜਕ ਰਿਹਾ। ਅੱਜ ਦੇ ਅਖਬਾਰੀ ਬਿਆਨ ਦੇ ਵਿੱਚ ਵੀ ਉਹਦਾ ਮੂੰਹ ਹੀ ਟੁੱਟ ਜੇ, ਜੇ ਉਹਨੇ ਇਹ ਵੀ ਕਿਹਾ ਹੋਵੇ ਵੀ ਮੇਰੇ ਭਾਈਚਾਰੇ ਨਾਲ ਮਾੜੀ ਗੱਲ ਹੋਈ ਆ, ਮੈਂ ਇਨਸਾਫ ਦਿਵਾਉਂਗਾ, ਸਗੋਂ ਸਾਡੇ ਤੇ ਦੋਸ਼ ਲਾ ਰਿਹਾ ਵੀ ਰਾਜਨੀਤੀ ਕਰਦੇ ਆ।
ਨਾਲੀ ਦੀ ਲੜਾਈ 'ਚ ਮੈਂ ਕਿਹਦੀ ਮਦਦ ਕਰੂੰਗਾ ਯਾਰ। ਦੂਜੀ ਗੱਲ, ਉਹ ਬੰਦੇ ਹੀ ਕਾਂਗਰਸੀ ਆ ਯਾਰ ਜਿਨ੍ਹਾਂ ਦੀ ਇਹ ਗੱਲ ਕਰਦੇ।
ਓਕੇ।
ਜਿੰਨਾ ਮੈਂ ਜੇ ਮੰਨ ਲਓ ਜੇ ਮੈਂ ਮਦਦ ਕਰਦਾ ਵੀ ਆ ਤਾਂ ਮੈਂ ਇਹਨਾਂ ਦੀ ਕਰੂੰਗਾ ਯਾਰ। ਇਹ ਮੁੰਡਾ ਸਾਡੇ ਚੋਂ ਹੀ ਹੈਗਾ ਗਾ, ਤੇ ਨਾਲੇ ਦੂਜੀ ਗੱਲ ਸਾਡੀ ਪਾਰਟੀ ਦਾ ਸੀ ਇਹ, ਹੁਣ ਨਿਊਟਰਲ ਹੋ ਕੇ ਚੱਲ ਇਲੈਕਸ਼ਨ ਲੜਿਆ।
ਜੀ। ਜੀ। ਜੋ ਸਰਪੰਚ ਆ ਉਹ ਤੁਹਾਡੀ ਜੋ ਸਰਪੰਚ ਆ ਉਹ ਤੁਹਾਡੀ ਪਾਰਟੀ ਦਾ ਸੀ।
ਬਿਲਕੁਲ ਵੀਰੇ, ਸਾਡੀ ਪਾਰਟੀ ਦਾ ਸੀ, ਐਤਕੀ ਨਿਊਟਰਲ ਹੋ ਕੇ ਇਲੈਕਸ਼ਨ ਲੜਿਆ ਸੀ ਇਹ।
ਇਹਨਾਂ ਨੇ ਨਾ ਗਾਣਾ ਲਾ ਕੇ ਸੋਸ਼ਲ ਮੀਡੀਆ ਤੇ ਵੀ ਸਾਰਾ ਪਿੰਡ ਪਿਆ ਗੈਂਗਲੈਂਡ ਬਣਿਆ। ਇਹਨਾਂ ਦੇ ਮੁੰਡੇ ਵੀਡੀਓ ਚਲਾ ਰਹੇ ਸ਼ਰੇਆਮ। ਪਹਿਲਾਂ ਐਸਐਸਪੀ ਸਾਹਿਬ ਮੰਨਦੇ ਨਹੀਂ ਸੀ, ਕਹਿੰਦੇ ਕੋਈ ਗੋਲੀ ਨਹੀਂ ਚੱਲੀ ਉੱਥੇ। ਰਜੇਸ਼ ਕਹਿੰਦਾ ਕੋਈ ਗੋਲੀ ਨਹੀਂ ਚੱਲੀ, ਐਸਐਚਓ ਕਹਿੰਦਾ। ਜਦੋਂ ਅਸੀਂ ਆਪਦੇ ਪੇਜਾਂ ਤੋਂ ਪਾ ਕੇ ਕਹਿੰਦਾ ਵੀ ਆਹ ਚੱਕੋ ਵੀਡੀਓ, ਆਹ ਗੋਲੀਆਂ ਚੱਲੀਆਂ। ਦਹਿਸ਼ਤ ਬਰਕਰਾਰ ਰੱਖਣਾ ਚਾਹੁੰਦੇ ਵੀ ਅਸੀਂ ਧਨਾੜ ਬੰਦੇ ਆ, ਅਸੀਂ ਸ਼ੈਲਰ ਮਾਲਕ ਆ, ਵੀ ਇਹ ਨਿੱਕੜ ਸੁੱਕੜ ਸਾਡੇ ਖਿਲਾਫ ਕਿਵੇਂ ਬੋਲਣਗੇ। ਲੋਕਾਂ ਨੂੰ ਦੱਬ ਕੇ ਰੱਖਣਾ ਚਾਹੁੰਦੇ ਆ, ਜੁੱਤੀ ਦੀ ਨੋਕ ਤੇ ਰੱਖਣਾ ਚਾਹੁੰਦੇ ਆ।
ਕੇਸ ਵੀ ਮਜ਼ਦੂਰਾਂ ਤੇ ਦਰਜ ਕਰਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ, ਉਹਨਾਂ ਤੇ ਇਰਾਦਾ ਕਤਲ ਵਰਗੇ ਸੰਗੀਨ ਧਾਰਾਵਾਂ ਲਾਈਆਂ ਗਈਆਂ, ਉਹਨਾਂ ਦੇ ਉੱਤੇ ਲੁੱਟ ਖੋਹ ਦੇ ਪਰਚੇ ਦਰਜ ਕੀਤੇ ਗਏ, ਭੰਨ ਤੋੜ ਦੇ ਪਰਚੇ ਦਰਜ ਕੀਤੇ ਗਏ ਤੇ ਇੱਕ ਤਰ੍ਹਾਂ ਦੇ ਨਾਲ ਚੰਦਭਾਨ ਦੇ ਲੋਕਾਂ ਨੂੰ ਮਰੇ ਕਾਂ ਵਾਂਗੂ ਟੰਗਣ ਦੀ ਕੋਸ਼ਿਸ਼ ਕੀਤੀ ਗਈ। ਨੱਬੇ ਇਕਾਨਵੇਂ ਜਣਿਆਂ ਤੇ ਪਰਚਾ ਦਰਜ ਕੀਤਾ ਗਿਆ ਔਰ ਇਕਤਾਲੀ ਜਣਿਆਂ ਨੂੰ ਫੜ ਕੇ ਜੇਲ੍ਹ 'ਚ ਸਿੱਟਤਾ। ਬਹੁਤ ਸਪਸ਼ਟ ਕਹਿਣਾ ਚਾਹੁੰਦੇ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੀ ਮੈਡਮ ਐਸਐਸਪੀ ਨੂੰ ਕਿ ਬੰਦੇ ਬਣ ਜਾਓ, ਨਹੀਂ ਲੋਕ ਬੰਦੇ ਦਾ ਪੁੱਤ ਬਣਾਉਣਗੇ ਤੁਹਾਨੂੰ। ਜੇ ਤੇਰੇ ਵਰਦੀ ਪੈ ਗਈ ਤੂੰ ਖੁਦਾ ਨਹੀਂ ਲੱਗ ਗਈ। ਇਹ ਲੋਕਾਂ ਦਾ ਕਾਨੂੰਨ ਆ ਨਾ ਜਿਹੜੇ ਤੁਹਾਡੇ ਕਾਨੂੰਨ ਨਾਲੋਂ ਵੀ ਇਨਸਾਫ ਦਾ ਕਾਨੂੰਨ ਉੱਪਰ ਦੀ ਹੁੰਦਾ।
ਮਸਲਾ ਇਹ ਆ ਵੀ ਸਰਪੰਚ ਲੋਕਾਂ ਦੀ ਹਮਾਇਤ ਨਾਲ ਜਿੱਤਿਆ। ਹੁਣ ਅਮੋਲਕ ਤੋਂ ਜਰਿਆ ਨਹੀਂ ਜਾਂਦਾ, ਅਮੋਲਕ ਤੋਂ ਵੀ ਨਹੀਂ ਜਰਿਆ ਜਾਂਦਾ, ਗਮਦੂਰ ਕਿਆਂ ਤੋਂ ਵੀ ਨਹੀਂ ਜਰਿਆ ਜਾਂਦਾ। ਇਹਨਾਂ ਨੂੰ ਐਵੇਂ ਕਿਸੇ ਹਿਸਾਬ ਨਾਲ ਇਹਦੀ ਸਰਪੰਚੀ ਵੀ ਖੋਈਏ, ਇਹਨੂੰ ਧੱਕ ਕੇ ਕੰਧ ਨਾਲ ਵੀ ਲਾਈਏ। ਗਮਦੂਰ ਨਾਲ ਜਿਹੜੀ ਸਾਂਝ MLA ਦੀ ਆ, ਟੈਂਡਰ ਲੈਂਦਾ ਉਹ ਲੋਡਿੰਗ ਦੇ, ਲੋਡਿੰਗ ਅਨਲੋਡਿੰਗ ਦਾ ਕੰਮ ਆ। ਚਾਰ ਸੌ ਕਰੋੜ ਰੁਪਏ ਦਾ ਬਹੁਤ ਵੱਡਾ ਟੈਂਡਰ ਪਿਛਲੇ ਦਿਨੀ ਇਸ ਇਲਾਕੇ ਦੇ ਵਿੱਚ ਹੋਇਆ, ਅਮੋਲਕ ਨਾਲ ਹੀ ਲਿਆ ਇਹਨੇ। ਹੁਣ ਕਹਿੰਦਾ ਇਹ ਤਾਂ ਕਾਂਗਰਸੀ ਹੈ, ਇਹ ਤਾਂ ਫਲਾਣਾ। ਕੋਈ ਕਾਂਗਰਸੀ ਨਹੀਂ, ਕੋਈ ਅਕਾਲੀ ਨਹੀਂ।
ਇਹ ਸਾਰਾ ਕੁਝ ਅਮੋਲਕ ਸਿੰਘ ਨੇ ਇਸ ਕਰਕੇ ਕਰਵਾਇਆ ਕਿ ਮੇਰੇ ਪਿੰਡ ਦੇ ਜਿਹੜੇ ਚੌਧਰੀ ਆ, ਜਿਨ੍ਹਾਂ ਤੋਂ ਉਹਨੂੰ ਠੇਕੇਦਾਰੀ ਸਿਸਟਮ ਦੇ ਵਿੱਚੋਂ ਹਿੱਸਾ ਪੱਤੀ ਜਾਂਦਾ ਹੈ, ਇਹ ਲੁਕੀ ਛੁਪੀ ਹੋਈ ਗੱਲ ਹੀ ਨਹੀਂ ਹੈਗੀ। ਇਸ ਕਰਕੇ ਫਿਰ ਜਿਵੇਂ ਕਹਿੰਦੇ ਆ, ਜਿਹਦੀ ਖਾਈਏ ਬਾਜਰੀ ਉਸੇ ਦੀ ਭਰੀਏ ਹਾਜ਼ਰੀ। ਅਮੋਲਕ ਸਿੰਘ ਉਹਨਾਂ ਦੀ ਬਾਜਰੀ ਖਾਂਦਾ ਤੇ ਇਸ ਕਰਕੇ ਉਹਨਾਂ ਦੇ ਪੱਖ ਦੇ ਵਿੱਚ ਆਇਆ। ਉਹਨੂੰ ਲੱਗਿਆ ਵੀ ਇਹ ਤਾਂ ਮੇਰੇ ਬੰਦਿਆਂ ਦੀ ਫਿਰ ਰਹਿੰਦੀ ਨਹੀਂ, ਤੇ ਉਹਨੇ ਫਿਰ ਪੁਲਿਸ ਨੂੰ ਹੱਲਾਸ਼ੇਰੀ ਦੇ ਕੇ ਹੁਕਮ ਕਰਾ ਕੇ ਮਜ਼ਦੂਰਾਂ ਤੇ ਤਸ਼ੱਦਦ ਕਰਵਾਇਆ।
ਸਰਪੰਚ ਦੇ ਘਰੇ ਵੜ ਗਈ ਪੁਲਿਸ, ਉਹਨਾਂ ਨੇ ਵਾਸ਼ਿੰਗ ਮਸ਼ੀਨ ਭੰਨਤੀ, ਵਾਸ਼ ਬੇਸਿਨ ਭੰਨਤਾ, ਬਾਥਰੂਮ ਦੀਆਂ ਟਾਈਲਾਂ ਭੰਨਤੀਆਂ, ਫਲੱਸ਼ ਦੀਆਂ ਟੈਂਕੀਆਂ ਭੰਨਤੀਆਂ, ਛੱਡੇ ਹੀ ਕੁਛ ਨਹੀਂ। ਉਹਦੇ ਘਰੇ ਜਾਣ ਲੱਗੇ ਮੋਟਰ ਚਲਾ ਗਏ ਵੀ ਆਪੇ ਪਾਣੀ ਪਈ ਜਾਊਗਾ ਤੇ ਇਹਦਾ ਮਕਾਨ ਡਿੱਗ ਪਊਗਾ। ਇੱਕ ਮਾਤਾ, ਉਹਦੇ ਬੱਚਾ ਨਹੀਂ ਹੈਗਾ, ਉਹਨੂੰ ਕਹਿੰਦੇ ਵੀ ਬਾਹਰ ਖੋਲ, ਧਾਰ ਕੱਢੀ ਜਾਂਦੀ ਸੀ ਮੱਝ। ਉਹ ਕਹਿੰਦੇ ਵੀ ਮੈਂ ਧਾਰ ਕੱਢਦੀ ਵੀ ਮੇਰਾ ਪਸ਼ੂ ਡਰ ਜੂਗਾ, ਵੀ ਬਾਅਦ ਚੋਂ ਆ ਜਾਓ ਜੀ। ਗੇਟ ਭੰਨ ਕੇ ਅੰਦਰ ਵੜਿਆ ਕੌਲਾ ਸੱਟ ਕੇ।
ਚੰਦਭਾਨ ਪਿੰਡ ਦਾ ਮਸਲਾ ਪਿਛਲੇ ਦਿਨਾਂ 'ਚ ਬਹੁਤ ਚਰਚਿਤ ਹੁੰਦਾ ਹੈ, ਜਿਸ ਦੇ ਵਿੱਚ MLA ਅਮੋਲਕ ਤੱਕ ਦਾ ਨਾਮ ਜਿਹੜਾ ਆ ਉਹ ਸਾਹਮਣੇ ਆਉਂਦਾ ਕਿ ਧਿਰ ਦੇ ਨਾਲ MLA ਅਮੋਲਕ ਜਿਹੜੇ ਆ ਉਹ ਖੜਦੇ ਨੇ। ਹਾਲਾਂਕਿ ਹਾਲੇ ਵੀ ਕੁਝ ਲੋਕ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਬੰਦ ਨੇ, ਉਸ ਨੂੰ ਛੁਡਵਾਉਣ ਦੇ ਲਈ ਹਾਲੇ ਵੀ ਜਿਹੜਾ ਹੈਗਾ ਉਹ ਪ੍ਰਦਰਸ਼ਨ ਜਾਰੀ ਆ। ਮੇਰੇ ਨਾਲ ਪ੍ਰਧਾਨ ਜੀ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਮਸਲੇ ਤੋਂ ਇੱਕ ਵਾਰੀ ਜਾਣੂ ਜ਼ਰੂਰ ਕਰਵਾ ਦਿਓ।
ਮੈਂ ਲక్ష్ਮਣ ਸਿੰਘ ਸੇਵੇਵਾਲਾ, ਸੂਬਾ ਜਨਰਲ ਸਕੱਤਰ ਪੰਜਾਬ ਖੇਤ ਮਜ਼ਦੂਰ ਯੂਨੀਅਨ, ਮੇਰੇ ਨਾਲ ਨੇ ਮੰਗਾ ਆਜ਼ਾਦ, ਸੂਬਾ ਸਕੱਤਰ ਨੌਜਵਾਨ ਭਾਰਤ ਸਭਾ, ਔਰ ਪਿੰਡ ਵਾਸੀ ਨੇ ਸਾਰੇ।
ਹੂੰ ਜੀ
ਮਸਲਾ ਬਹੁਤ ਛੋਟਾ ਸੀ, ਸਿਰਫ ਹੈਂਕੜ ਦਾ ਮਸਲਾ ਸੀਗਾ ਕਿ ਉਹ ਜੋ ਗਮਦੂਰ ਸਿੰਘ ਆ ਸ਼ੈਲਰ ਮਾਲਕ, ਉਹਦਾ ਭਰਾ ਹਰਵਿੰਦਰ ਜੇਜੀ, ਉਹ ਧਨਾੜ ਨੇ, ਉਹ ਸ਼ੈਲਰਾਂ ਦੇ ਮਾਲਕ ਆ ਔਰ ਉਹ ਮਜ਼ਦੂਰਾਂ ਦਾ ਖੂਨ ਚੂਸਣ ਵਾਲੇ ਆ, ਠੇਕੇਦਾਰ ਵੀ ਆ ਉਹ।
ਜੀ ਹੂੰ ਜੀ ਹੂੰ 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 ਹੂੰ
ਉਹਨਾਂ ਨੇ ਆਪਦੇ ਬਾਰਮੂਰ ਦੀ ਜਿਹੜਾ ਗੰਦਾ ਪਾਣੀ ਲੰਘਦਾ ਉਹਨੂੰ ਉਲਟ ਪਾਸੇ ਦੀ ਕਰਕੇ ਮਜ਼ਦੂਰਾਂ ਵਾਲੇ ਪਾਸੇ ਤੇ ਸਾਫ਼ ਪਾਣੀ ਚ ਵਾਲੀਆਂ ਪਾਈਪਾਂ ਵਿੱਚ ਦੀ ਲੰਘਾਉਣ ਦੀ ਕੋਸ਼ਿਸ਼ ਕੀਤੀ ਆ।
ਹੂੰ ਹੂੰ
ਪਿੰਡ ਦੇ ਦਲਿਤ ਸਰਪੰਚ ਅਮਨਦੀਪ ਕੌਰ, ਪਿੰਡ ਦੇ ਹੋਰ ਮਜ਼ਦੂਰ ਭਾਈਚਾਰੇ ਨੇ ਇਹਦਾ ਵਿਰੋਧ ਕੀਤਾ ਤੇ ਉਸ ਵਿਰੋਧ ਤੋਂ ਬਾਅਦ ਉਹਨਾਂ ਨੇ ਤੇ ਪ੍ਰਸ਼ਾਸਨ ਨੇ ਇਹ ਮਸਲਾ ਹੱਲ ਕਰਨ ਦੀ ਬਜਾਏ ਉਲਟਾ ਮਜ਼ਦੂਰਾਂ ਨੂੰ ਜੁੱਤੀ ਥੱਲੇ ਰੱਖਣ ਦਾ ਕੰਮ ਕੀਤਾ।
ਹੂੰ ਹੂੰ ਹੂੰ
ਜੇ ਮਜ਼ਦੂਰਾਂ ਨੇ ਦਰਖਾਸਤਾਂ ਦਿੱਤੀਆਂ ਉਹਦੀ ਕੋਈ ਸੁਣਵਾਈ ਨਹੀਂ ਕੀਤੀ। ਮਜ਼ਦੂਰਾਂ ਨੇ ਵੀਡੀਓ ਬਣਾ ਕੇ ਵੀ ਇੱਕ ਸਬੂਤ ਇਕੱਠਾ ਕਰ ਲਈਏ, ਅਸੀਂ ਦਿਖਾ ਸਕੀਏ ਪ੍ਰਸ਼ਾਸਨ ਨੂੰ, ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਸਾਡੇ ਭਾਈਚਾਰੇ ਨਾਲ ਕਿੱਡੀ ਭੈੜੀ ਹਾਲਤ ਕੀਤੀ ਜਾ ਰਹੀ ਆ। ਤੇ ਉਹ ਵੀਡੀਓ ਬਣਾਉਣ ਲੱਗਿਆਂ ਦੇ ਉਹ ਗਲ ਪੈ ਗਏ, ਕੁੱਟਮਾਰ ਕੀਤੀ ਆ, ਬੇਇੱਜ਼ਤੀ ਕੀਤੀ ਆ ਉਹਨਾਂ ਦੀ, ਉਹਨਾਂ ਦੀ ਜਾਤਕ ਜਾਤ ਪਰਖੀ ਗਈ ਆ। ਇਹਦੇ ਬਾਵਜੂਦ ਜਦੋਂ ਮਜ਼ਦੂਰਾਂ ਨੇ ਸ਼ਿਕਾਇਤਾਂ ਕੀਤੀਆਂ, ਸਰਪੰਚ ਨੇ ਸ਼ਿਕਾਇਤਾਂ ਕੀਤੀਆਂ, ਉਹਨਾਂ ਦੀ ਸ਼ਿਕਾਇਤ ਦੇ ਉੱਤੇ ਜੈਤੋ ਥਾਣੇ ਦੇ ਐਸਐਚਓ ਨੇ ਕੋਈ ਕਾਰਵਾਈ ਨਹੀਂ ਕੀਤੀ, ਸਗੋਂ ਦੂਜਿਆਂ ਤੋਂ ਸ਼ਿਕਾਇਤਾਂ ਲੈ ਕੇ ਆਪ ਦੀ ਆਪ ਉਹਦੇ ਆਧਾਰ ਦੇ ਉੱਤੇ ਸਰਪੰਚ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਉਤਰ ਆਇਆ। ਤੇ ਇਹਦੇ ਰੋਸ ਵਜੋਂ ਜੇ ਮਜ਼ਦੂਰਾਂ ਨੇ ਸੜਕ ਜਾਮ ਕੀਤੀ ਤਾਂ ਆ ਕੇ ਪੁਲਿਸ ਨੇ ਤੇ ਉਹਨਾਂ ਗੁੰਡਿਆਂ ਨੇ ਰਲ ਕੇ ਮਜ਼ਦੂਰਾਂ ਤੇ ਗੋਲੀਆਂ ਵੀ ਚਲਾਈਆਂ, ਕੁੱਟਮਾਰ ਵੀ ਕੀਤੀ ਗਈ ਤੇ ਉਲਟਾ ਕੇਸ ਵੀ ਮਜ਼ਦੂਰਾਂ ਤੇ ਦਰਜ ਕਰਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ। ਉਹਨਾਂ ਤੇ ਇਰਾਦਾ ਕਤਲ ਵਰਗੇ ਸੰਗੀਨ ਧਾਰਾਵਾਂ ਲਾਈਆਂ ਗਈਆਂ, ਉਹਨਾਂ ਦੇ ਉੱਤੇ ਲੁੱਟ ਖੋਹ ਦੇ ਪਰਚੇ ਦਰਜ ਕੀਤੇ ਗਏ, ਭੰਨ ਤੋੜ ਦੇ ਪਰਚੇ ਦਰਜ ਕੀਤੇ ਗਏ।
ਤੇ ਇੱਕ ਤਰ੍ਹਾਂ ਦੇ ਨਾਲ ਚੰਦਭਾਨ ਦੇ ਲੋਕਾਂ ਨੂੰ ਮਰੇ ਕਾਂ ਵਾਂਗੂ ਟੰਗਣ ਦੀ ਕੋਸ਼ਿਸ਼ ਕੀਤੀ ਗਈ। ਨੱਬੇ ਇਕਾਨਵੇਂ ਜਣਿਆਂ ਤੇ ਪਰਚਾ ਦਰਜ ਕੀਤਾ ਗਿਆ ਔਰ ਇਕਤਾਲੀ ਜਣਿਆਂ ਨੂੰ ਫੜ ਕੇ ਜੇਲ੍ਹ 'ਚ ਸਿੱਟਤਾ। ਉੱਥੇ ਲਿਜਾ ਕੇ ਵੀ ਉਹਨਾਂ ਨੂੰ ਤਸ਼ੱਦਦ ਦਾ ਸ਼ਿਕਾਰ ਬਣਾਇਆ ਗਿਆ।
ਕਿਸ ਦੀ ਸ਼ਹਿ ਤੇ ਇਹ ਚੀਜ਼ਾਂ ਹੋਈਆਂ? ਜਿਵੇਂ ਪਹਿਲਾਂ ਵੀ ਗੱਲ ਕਰੀ ਕਿ ਮੈਂ MLA ਅਮੋਲਕ ਦਾ ਨਾਮ ਜਿਹੜਾ ਹੈਗਾ ਉਹ ਮਜ਼ਦੂਰਾਂ ਦੇ ਵੱਲੋਂ ਲਿਆ ਜਾ ਰਿਹਾ ਹੈ ਜਾਂ ਆਗੂਆਂ ਦੇ ਵੱਲੋਂ ਤੁਹਾਡੇ ਲਿਆ ਜਾ ਰਿਹਾ, ਕੀ ਲੱਗਦਾ ਕਿ ਕਿਉਂ ਕੀਤਾ ਹੋ ਸਕਦਾ ਹੈ MLA ਵੱਲੋਂ, ਮੌਕੇ ਦੇ MLA ਦੇ ਵੱਲੋਂ?
MLA ਇਹਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਆ, ਇਹਦੇ ਵਿੱਚ ਕੋਈ ਰੌਲਾ ਨਹੀਂ ਹੈਗਾ, ਕਿਉਂਕਿ ਇਹ ਗਮਦੂਰ ਹੋਣੀ ਆ ਜਿਹੜੇ ਇਹ ਠੇਕੇਦਾਰੀ MLA ਦੇ ਸਿਰ ਤੇ ਹੀ ਕਰਦੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਚੈਲੰਜ ਕਰਦੇ ਆ ਉਹਨੂੰ, ਅਮੋਲਕ ਸਿੰਘ ਨੂੰ। ਅੱਜ ਉਹਦਾ ਅਖਬਾਰਾਂ 'ਚ ਬਿਆਨ ਛਪਿਆ ਹੋਇਆ ਕਿ ਮੈਂ ਤਾਂ ਇਹਨਾਂ ਨੂੰ ਜਾਣਦਾ ਹੀ ਨਹੀਂ। ਅਸੀਂ ਕਹਿੰਦੇ ਆ ਤੇਰੇ ਦਫ਼ਤਰ ਦੀਆਂ ਕਢਾ ਸਾਰੀਆਂ ਵੀਡੀਓ ਫੁਟੇਜ ਆ, ਜਿਹੜਾ ਜੇਜੀ ਆ ਇਹ ਤਾਂ ਤੇਰੇ ਦਫ਼ਤਰ 'ਚ ਹੀ ਵੜਿਆ ਰਹਿੰਦਾ ਚੱਤੋ ਪੈਰ, ਤੂੰ ਉਤੋਂ ਜ਼ਖਮਾਂ ਤੇ ਲੂਣ ਛਿੜਕ ਰਿਹਾ। ਅੱਜ ਦੇ ਅਖਬਾਰੀ ਬਿਆਨ ਦੇ ਵਿੱਚ ਵੀ ਉਹਦਾ ਮੂੰਹ ਹੀ ਟੁੱਟ ਜੇ, ਜੇ ਉਹਨੇ ਇਹ ਵੀ ਕਿਹਾ ਹੋਵੇ ਵੀ ਮੇਰੇ ਭਾਈਚਾਰੇ ਨਾਲ ਮਾੜੀ ਗੱਲ ਹੋਈ ਆ, ਮੈਂ ਇਨਸਾਫ ਦਿਵਾਉਂਗਾ। ਸਗੋਂ ਸਾਡੇ ਤੇ ਦੋਸ਼ ਲਾ ਰਿਹਾ ਵੀ ਰਾਜਨੀਤੀ ਕਰਦੇ ਆ, ਚਿੱਕੜ ਉਛਾਲੀ ਕਰਦੇ ਆ। ਇਹ ਅਸੀਂ ਉਹਨੂੰ ਕਹਿਣਾ ਚਾਹੁੰਦੇ ਆ ਕਿ ਰਾਜਨੀਤੀ ਗੰਦੀ ਰਾਜਨੀਤੀ ਕਰ ਰਿਹਾ। ਰਾਜਨੀਤੀ ਦੋ ਕਿਸਮ ਦੀ ਆ, ਇੱਕ ਲੋਕਾਂ ਦੇ ਪੱਖ ਦੀ ਰਾਜਨੀਤੀ ਆ, ਭਾਈ ਲਾਲੂਆਂ ਦੇ ਪੱਖ ਦੀ ਰਾਜਨੀਤੀ ਆ, ਇੱਕ ਮਲਕ ਭਾਗੂਆਂ ਦੇ ਪੱਖ ਦੀ ਰਾਜਨੀਤੀ ਆ। ਤੂੰ ਮਲਕ ਭਾਗੂਆਂ ਦੀ ਰਾਜਨੀਤੀ ਕਰ ਰਿਹਾ ਤੇ ਭਾਈ ਲਾਲੂਆਂ ਨੂੰ ਰੋਲ ਰਿਹਾ। ਇਸ ਕਰਕੇ ਸਾਡੀ ਜਿਹੜੀ ਗੱਲ ਆ ਉਹ ਪੀੜਤਾਂ ਦੀ ਗੱਲ ਆ, ਤੂੰ ਖੜਿਆ ਹੋਇਆ ਤਕੜਿਆਂ ਦੇ ਨਾਲ। ਇੱਕ ਵਾਰੀ ਵੀ ਦਿਖਾਓ ਉਹਦੇ ਬਿਆਨ ਦੇ ਵਿੱਚ, ਜੇ ਉਹਨੇ ਕਿਹਾ ਹੋਵੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਮੈਂ ਕਰਵਾਉਂਗਾ ਕਾਰਵਾਈ ਨਾਲ ਲੱਗ ਕੇ। ਇਹੀ ਗੱਲ ਸਾਫ਼ ਕਰ ਦਿਓ ਉਹਦਾ ਬਿਆਨ ਕਿ ਉਹ ਪੂਰੀ ਤਰ੍ਹਾਂ ਨਾਲ ਉਹਨਾਂ ਦੇ ਨਾਲ ਖੜਿਆ ਹੋਇਆ। ਇਸ ਲਈ ਇਹ ਸਾਰਾ ਕੁਝ ਅਮੋਲਕ ਸਿੰਘ ਨੇ ਇਸ ਕਰਕੇ ਕਰਵਾਇਆ ਕਿ ਮੇਰੇ ਪਿੰਡ ਦੇ ਜਿਹੜੇ ਚੌਧਰੀ ਆ, ਜਿਨ੍ਹਾਂ ਤੋਂ ਉਹਨੂੰ ਠੇਕੇਦਾਰੀ ਸਿਸਟਮ ਦੇ ਵਿੱਚੋਂ ਹਿੱਸਾ ਪੱਤੀ ਜਾਂਦਾ ਹੈ, ਮਜ਼ਦੂਰਾਂ ਨੂੰ ਪੈਸੇ ਘੱਟ ਦਿੱਤੇ ਜਾਂਦੇ ਆ, ਬੋਰੀ ਚੱਕਣ ਵਾਲੇ ਆ ਜਿਹੜੇ, ਉਹਨਾਂ ਦੀਆਂ ਢੂਈਆਂ ਟੁੱਟ ਜਾਂਦੀਆਂ ਭਾਰ ਢੋਂਦਿਆਂ ਦੀਆਂ, ਤੇ ਇਹ ਜਿਹੜੇ ਸ਼ੈਲਰ ਮਾਲਕ ਨੇ ਗਮਦੂਰ ਵਰਗੇ, ਉਹ <clears throat> ਦੋ ਦੋ ਰੁਪਈਏ ਤਿੰਨ ਤਿੰਨ ਰੁਪਈਏ ਵਿੱਚੋਂ ਖਾਂਦੇ ਆ ਇੱਕ ਇੱਕ ਬੋਰੀ ਚੋਂ ਕਮਿਸ਼ਨ, ਤੇ ਉਹਦਾ ਹਿੱਸਾ ਜਾਂਦਾ ਸਿੱਧਾ ਅਮੋਲਕ ਨੂੰ। ਇਹ ਲੁਕੀ ਛੁਪੀ ਹੋਈ ਗੱਲ ਹੀ ਨਹੀਂ ਹੈਗੀ। ਇਸ ਕਰਕੇ ਫਿਰ ਜਿਵੇਂ ਕਹਿੰਦੇ ਆ, ਜਿਹਦੀ ਖਾਈਏ ਬਾਜਰੀ ਉਸੇ ਦੀ ਭਰੀਏ ਹਾਜ਼ਰੀ। ਅਮੋਲਕ ਸਿੰਘ ਉਹਨਾਂ ਦੀ ਬਾਜਰੀ ਖਾਂਦਾ ਤੇ ਇਸ ਕਰਕੇ ਉਹਨਾਂ ਦੇ ਪੱਖ ਦੇ ਵਿੱਚ ਆਇਆ। ਉਹਨੂੰ ਲੱਗਿਆ ਵੀ ਇਹ ਤਾਂ ਮੇਰੇ ਬੰਦਿਆਂ ਦੀ ਫਿਰ ਰਹਿੰਦੀ ਨਹੀਂ, ਤੇ ਉਹਨੇ ਫਿਰ ਪੁਲਿਸ ਨੂੰ ਹੱਲਾਸ਼ੇਰੀ ਦੇ ਕੇ ਹੁਕਮ ਕਰਾ ਕੇ ਮਜ਼ਦੂਰਾਂ ਤੇ ਤਸ਼ੱਦਦ ਕਰਵਾਇਆ। ਉਹ ਪੂਰੀ ਤਰ੍ਹਾਂ ਨਾਲ ਇਹਦੇ ਲਈ ਜ਼ਿੰਮੇਵਾਰ ਆ।
ਉਸ ਤਰ੍ਹਾਂ ਉਸ ਦਿਨ ਜਿਸ ਤਰ੍ਹਾਂ ਦੇ ਇੱਟਾਂ ਰੋੜੇ ਚੱਲੇ, ਉਹ ਵੀ ਇਲਜ਼- ਇਲਜ਼ਾਮ ਲੱਗਦੇ ਨੇ ਪ- ਪ- ਪਿੰਡ ਵਾਸੀਆਂ ਤੇ ਕਿ ਪੁਲਿਸ ਦੇ ਉੱਪਰ ਜਿਹੜੇ ਹੈਗੇ ਇੱਟਾਂ ਰੋੜੇ ਉਸ ਉਸ ਦਿਨ ਚਲਾਏ ਗਏ, ਕਈ ਜ਼ਖਮੀ ਤੱਕ ਜਿਹੜੇ ਹੋਏ ਨੇ।
ਸਵਾਇ ਰੱਖਿਆ ਜੋ ਸਾਰਾ ਕੁਝ ਕਰਦੇ ਆ ਲੋਕ। ਉਹਨਾਂ ਕੋਲੇ ਅਸਾਲਟ ਹੈ, ਉਹਨਾਂ ਕੋਲੇ ਬੰਦੂਕਾਂ ਹੈ, ਉਹਨਾਂ ਕੋਲੇ ਪਾਣੀ ਵਾਲੀਆਂ ਤੋਪਾਂ ਹੈ, ਉਹਨਾਂ ਕੋਲੇ ਅਥਰੂ ਗੈਸ ਦੇ ਗੋਲੇ ਆ, ਤੇ ਮਜ਼ਦੂਰਾਂ ਕੋਲੇ ਕੀ ਆ ਬਈ?
ਮਜ਼ਦੂਰਾਂ ਨੇ ਆਪਦੀ ਰੱਖਿਆ ਦੇ ਵਿੱਚੋਂ ਕਿੰਨੇ ਕੁ ਬੰਦੇ ਜ਼ਖਮੀ ਹੋਏ ਆ ਸਾਨੂੰ ਦਿਖਾਵੇ ਤਾਂ ਸਹੀ ਇੱਥੋਂ ਦੀ ਮੈਡਮ ਐਸਐਸਪੀ। ਅਸੀਂ ਕਹਿ ਕੇ ਆਏ ਆ ਪਰਸੋਂ ਜਦੋਂ ਉਹਦੇ ਨਾਲ ਗੱਲਬਾਤ ਚੱਲੀ ਆ, ਜਿਹੜਾ ਤੂੰ ਇਰਾਦਾ ਕਤਲ ਦਾ ਪਰਚਾ ਦਰਜ ਕਰਵਾਇਆ ਨਾ ਸਾਡੇ ਬੰਦਿਆਂ ਤੇ, ਇਹ ਚੁਟਕੀ ਝੁੱਡੂਗਾ, ਖੜਦਾ ਨਹੀਂ, ਕਰਾਈ ਰੱਖ ਤੂੰ ਦਰਜ। ਤੁਹਾਡੇ ਆਪਦੇ ਬੰਦੇ ਦੇ ਬਿਆਨ ਆ ਵੀ ਮੇਰੇ ਤਾਂ ਜੀ ਪੈਰ ਤੇ ਸੱਟ ਵੱਜੀ ਆ, ਮੇਰੇ ਤਾਂ ਗੋਡੇ ਤੇ ਮਾੜੀ ਜੀ ਸੱਟ ਵੱਜੀ ਆ, ਤੇ ਇਰਾਦਾ ਕਤਲ ਕਿਵੇਂ ਬਣ ਗਿਆ? ਇਸ ਕਰਕੇ ਇਹ ਸਾਰਾ ਕੁਝ ਗਿਣਮਿੱਥ ਕੇ ਕੀਤਾ ਗਿਆ ਮਜ਼ਦੂਰਾਂ ਨੇ ਆਪਦੀ ਸਵੈ ਰੱਖਿਆ ਦੇ ਵਿੱਚੋਂ। ਤੇ ਔਰ ਇਹ ਗੱਲ ਵੀ ਆ, ਅਸੀਂ ਕੱਲ ਮਿਲ ਕੇ ਆਏ ਆ ਜਿਹੜੇ ਬੰਦੇ ਜੇਲ੍ਹ ਦੇ ਵਿੱਚ ਆ, ਕੁਲਦੀਪ ਸਿੰਘ ਨੂੰ ਵੀ ਮਿਲੇ ਆ, ਉਹਨਾਂ ਨੇ ਦੱਸਿਆ ਕਿ ਰੋੜਿਆਂ ਦੀ ਸ਼ੁਰੂਆਤ ਆ ਜਿਹੜੀ ਉਹ ਇਹਨਾਂ ਦੇ ਬੰਦਿਆਂ ਵੱਲੋਂ ਕਰਵਾਈ ਗਈ, ਮਾਹੌਲ ਭੜਕਾਇਆ ਗਿਆ ਸੋਚ ਸਮਝ ਕੇ, ਪੁਲਿਸ ਵਾਲਿਆਂ ਨੂੰ ਨਾਂ ਦਿੱਤੇ ਹੋਏ ਆ ਵੀ ਆਹ ਬੰਦਿਆਂ ਨੇ ਕੀਤਾ ਸਾਰਾ ਕੁਝ, ਕਰੋ ਕਾਰਵਾਈ ਉਹਨਾਂ ਦੇ ਉੱਤੇ। ਇਸ ਲਈ ਅਸੀਂ ਤੁਹਾਡੇ ਮਾਧਿਅਮ ਰਾਹੀਂ ਬਹੁਤ ਸਪਸ਼ਟ ਕਹਿਣਾ ਚਾਹੁੰਦੇ ਹਾਂ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੀ ਮੈਡਮ ਐਸਐਸਪੀ ਨੂੰ ਕਿ ਬੰਦੇ ਬਣ ਜਾਓ, ਨਹੀਂ ਲੋਕ ਬੰਦੇ ਦਾ ਪੁੱਤ ਬਣਾਉਣਗੇ ਤੁਹਾਨੂੰ। ਜੇ ਤੇਰੇ ਵਰਦੀ ਪੈ ਗਈ ਤੂੰ ਖੁਦਾ ਨਹੀਂ ਲੱਗ ਗਈ। ਇਹ ਲੋਕਾਂ ਦਾ ਕਾਨੂੰਨ ਆ ਨਾ ਜਿਹੜੇ ਤੁਹਾਡੇ ਕਾਨੂੰਨ ਨਾਲੋਂ ਵੀ ਇਨਸਾਫ ਦਾ ਕਾਨੂੰਨ ਉੱਪਰ ਦੀ ਹੁੰਦਾ। ਇਸ ਲਈ ਸਾਡੇ ਬੰਦੇ ਆ ਜਿਹੜੇ ਬੇਗੁਨਾਹ ਸਾਰੇ ਤੁਸੀਂ ਅੰਦਰ ਕੀਤੇ ਆ, ਉਹਨਾਂ ਨੂੰ ਰਿਹਾ ਕਰੋ। ਅਮੋਲਕ ਸਿੰਘ ਤੇ ਵੀ ਪਰਚਾ ਕਰੋ। ਜਿਹੜੇ ਬੰਦਿਆਂ ਤੇ ਤੁਸੀਂ ਧਾਰਾ ਤਿੰਨ ਸੌ ਸੱਤ ਦਾ ਹੁਣ ਮੁਕੱਦਮਾ ਦਰਜ ਕਰਕੇ ਜੇਜੀ ਹੋਣਾ ਤੇ ਤੇ ਉਹਨਾਂ ਤੇ ਐਸਸੀ ਐਸਟੀ ਐਕਟ ਲਾਈ ਆ, ਉਹਨਾਂ ਨੂੰ ਫੌਰੀ ਗ੍ਰਿਫਤਾਰ ਕਰੋ। ਰਜੇਸ਼ ਕੁਮਾਰ ਆ ਜਿਹੜਾ ਇੱਥੋਂ ਦਾ ਐਸਐਚਓ, ਉਹਨੂੰ ਠੀਕ ਹੈ ਇੱਕ ਵਾਰੀ ਉਹਨਾਂ ਨੇ ਉਹ ਕਰਤਾ, ਲਾਈਨ ਹਾਜ਼ਰ ਕੀਤਾ ਉਹਨੂੰ, ਸਜ਼ਾ ਹੀ ਹੁੰਦੀ ਹੈ ਵੀ ਇੱਕ, ਪਰ ਸਾਡੇ ਹਿਸਾਬ ਨਾਲ ਇਹ ਥੋੜੀ ਸਜ਼ਾ ਜੋ ਕੁਛ ਉਹਨੇ ਕੀਤਾ, ਉਹਦੇ ਤੇ ਮੁਕੱਦਮਾ ਦਰਜ ਹੋਵੇ ਔਰ ਉਹਨੂੰ ਬਰਖਾਸਤ ਕੀਤਾ ਜਾਵੇ।
ਆਲ ਓਵਰ ਪੁਲਿਸ ਦਾ ਰੋਲ ਕਿਵੇਂ ਦੇਖਦੇ ਹੋ ਇਸ ਪੂਰੇ ਮਸਲੇ ਦੇ ਵਿੱਚ ਹੁਣ ਤੱਕ?
ਪੁਲਿਸ ਦਾ ਰੋਲ ਦੂਰਾ ਹੋਇਆ ਪਿਆ। ਪੁਲਿਸ ਪਹਿਲਾਂ ਪੂਰੀ ਤਰ੍ਹਾਂ ਦੇ ਨਾਲ ਮਜ਼ਦੂਰਾਂ ਦੇ ਖਿਲਾਫ ਹੋਈ ਤੇ ਹੁਣ ਜਦੋਂ ਮਜ਼ਦੂਰਾਂ ਦਾ ਡੰਡਾ ਚੱਲਿਆ, ਮਜ਼ਦੂਰ ਤਾਕਤ ਇਕੱਠੀ ਹੋਈ ਆ, ਜਥੇਬੰਦ ਹੋਈ ਆ, ਹੁਣ ਪੁਲਿਸ ਥੋੜੇ ਜਿਹੇ ਇਨਸਾਫ ਵਾਲੇ ਪਾਸੇ ਨੂੰ ਚੱਲੀ ਆ। ਹਲੇ ਵੀ ਅਸੀਂ ਕਹਿੰਦੇ ਆ, ਜਿਵੇਂ ਕਹਿੰਦੇ ਨਾ ਵੀ ਚੋਰ ਚੋਰੀ ਤੋਂ ਜਾਵੇ, ਹੇਰਾ ਫੇਰੀ ਤੋਂ ਨਾ ਜਾਵੇ। ਹਾਲੇ ਵੀ ਪੁਲਿਸ ਨੇ ਭਾਵੇਂ ਉਹਨਾਂ ਤੇ ਪਰਚਾ ਦਰਜ ਕਰ ਲਿਆ, ਪਰ ਉਹ ਪਰਚੇ ਨੂੰ ਮਜ਼ਬੂਤੀ ਨਹੀਂ ਦਿੱਤੀ ਗਈ। ਉਹ ਮਜ਼ਬੂਤੀ ਦਿਵਾਉਣ ਵਾਸਤੇ ਅਸੀਂ ਲੜਾਂਗੇ ਤਾਂ ਕਿ ਸਾਰੀਆਂ ਜਿਹੜੀਆਂ ਧਾਰਾਵਾਂ ਸਹੀ ਤਰੀਕੇ ਨਾਲ ਜਿਹੜੀਆਂ ਲੱਗੀਆਂ ਉਹਨਾਂ ਦੀ ਕੋਰਟ ਦੇ ਅੰਦਰ ਵਜ਼ਾਹਤ ਕੀਤੀ ਜਾ ਸਕੇ ਤੇ ਉਹਨਾਂ ਨੂੰ ਜਿਨ੍ਹਾਂ ਨੇ ਐਡਾ ਵੱਡਾ ਕਾਂਡ ਰਚਾਇਆ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਲੰਮੇ ਸਮੇਂ ਵਾਸਤੇ ਭੁਗਤਣੀ ਭੁਗਤਣੀ ਪਵੇ। ਇਹ ਕੰਮ ਅਸੀਂ ਕਰਾਂਗੇ ਜਥੇਬੰਦੀਆਂ।
ਜਿਹੜੇ ਹੁਣ ਤੁਹਾਡੇ ਬੰਦੇ ਜੇਲ੍ਹ ਦੇ ਵਿੱਚ ਨੇ, ਕੀ ਕਹਿੰਦਾ ਹੈ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਕਹਿੰਦਾ ਅਸੀਂ ਇਨਵੈਸਟੀਗੇਸ਼ਨ ਕਰ ਲਿਆ ਇਹਨਾਂ ਦਾ, ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂਗਾ, ਅਸੀਂ ਛੇਤੀ ਇਹਨਾਂ ਨੂੰ ਰਿਲੀਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੀ ਕੋਸ਼ਿਸ਼ ਆ ਤੇ ਸਾਡਾ ਇਹ ਆ ਕਿ ਅਸੀਂ ਹਰ ਹਾਲਤ ਦੇ ਵਿੱਚ ਬੰਦੇ ਬਾਹਰ ਲਿਆਉਣੇ ਆ, ਕਿਉਂਕਿ ਉਹ ਬਿਲਕੁਲ ਬੇਗੁਨਾਹ ਬੰਦੇ ਆ, ਸ਼ਰਾਰਤ ਕਿਸੇ ਹੋਰ ਨੇ ਕੀਤੀ ਆ ਤੇ ਸਾਰੀ ਜਿਹੜੀ ਜ਼ਿੰਮੇਵਾਰੀ ਉਹ ਮਜ਼ਦੂਰਾਂ ਦੇ ਸਿਰ ਤੇ ਪਾ ਦਿੱਤੀ ਗਈ ਆ। ਔਰ ਉਸ ਦਿਨ ਵੀ ਆ ਜਿਹੜਾ ਇਹ ਗੱਲ ਵਧੀ ਕਿੱਥੋਂ ਆ? ਵਧੀ ਤਾਂ ਇੱਥੋਂ ਆ ਨਾ, ਮੰਨੇ ਨੇ ਸਾਡੇ ਸਾਹਮਣੇ ਉਹ ਵੀ ਕੁਲਦੀਪ ਸਿੰਘ ਨੂੰ ਪਾਸੇ ਕਰ ਲਿਆ। ਹੁਣ ਉਹ ਬਣਾਉਂਦੇ ਤਾਂ ਇਸ ਤਰ੍ਹਾਂ ਦੇ ਨਾਲ ਆ ਨਾ ਵੀ ਅਸੀਂ ਤਾਂ ਇਹਦੀ ਸੁਰੱਖਿਆ ਚੋਂ ਪਾਸੇ ਕੀਤਾ ਸੀ, ਅਸਲ ਦੇ ਵਿੱਚ ਉਹਨੂੰ ਗ੍ਰਿਫਤਾਰ ਕਰ ਲਿਆ।
ਤੇ ਦੂਜੇ ਪਾਸੇ ਬੰਦੇ ਛੱਡ ਕੇ ਭੜਕਾਹਟ ਪੈਦਾ ਕਰਤੀ ਵੀ ਲੈ ਗਏ, ਉਹ ਲੈ ਗਏ ਕੁਲਦੀਪ ਨੂੰ ਦਾ ਪੁਲਿਸ ਵਾਲੇ। ਇਸ ਕਰਕੇ ਉਹਨਾਂ ਤੋਂ ਸ਼ੁਰੂਆਤ ਹੋਈ ਆ। ਤੇ ਹੁਣ ਪੁਲਿਸ ਨੂੰ ਥੋੜਾ ਜਿਹਾ ਜਦੋਂ ਲੋਕਾਂ ਦੀ ਤਾਕਤ ਉੱਠੀ ਆ, ਆਏ ਆ ਸਾਹਮਣੇ, ਤਾਂ ਫਿਰ ਹੁਣ ਥੋੜਾ ਜਿਹਾ ਉਹਨਾਂ ਨੂੰ ਕਹਿਣਾ ਪੈ ਰਿਹਾ ਵੀ ਹਾਂ ਜੀ ਇਹ ਤਾਂ ਅਸੀਂ ਇਨਸਾਫ ਦੇਵਾਂਗੇ। ਬਾਕੀ ਦੇਖਦੇ ਆ ਇਨਸਾਫ ਕਿਹੋ ਜਿਹਾ ਦਿੰਦੇ ਆ। ਨਹੀਂ ਫਿਰ ਸਾਡੇ ਕੋਲੇ ਝੰਡੇ 'ਚ ਡੰਡਾ ਤਾਂ ਹੈਗਾ। ਕੱਲ ਵੀ ਐਲਾਨ ਕਰਕੇ ਆਏ ਆ ਕਿ ਜਿਹੜੀਆਂ ਗੱਲਾਂ ਉਹ ਕਹਿੰਦੇ ਆ ਵੀ ਇਨਸਾਫ ਦੇਵਾਂਗੇ, ਤਾਂ ਫਿਰ ਜੇ ਨਾ ਦਿੱਤਾ ਤਾਂ ਫਿਰ ਸਤਾਰਾਂ ਤਰੀਕ ਨੂੰ ਐਸਐਸਪੀ ਦੇ ਘਰ ਦਾ, ਉਹਦੇ ਦਫ਼ਤਰ ਦਾ ਹਰ ਹਾਲਤ ਘਿਰਾਓ ਕਰਾਂਗੇ ਔਰ ਨੱਕ ਨਾਲ ਜੀਭ ਲਵਾ ਕੇ ਛੱਡਾਂਗੇ। ਇਸ ਭੁਲੇਖੇ 'ਚ ਨਾ ਕੋਈ ਰਹੇ।
ਮੇਰੇ ਨਾਲ ਮੰਗਾ ਸਿੰਘ ਆਜ਼ਾਦ ਨੇ। ਮੰਗਾ, ਕਿਸ ਜਿਵੇਂ ਤਸ਼ੱਦਦ ਦੀ ਗੱਲ ਕੀਤੀ ਆ ਪ੍ਰਧਾਨ ਜੀ ਨੇ, ਕਿਸ ਤਰ੍ਹਾਂ ਤਸ਼ੱਦਦ, ਜਿਵੇਂ ਤੁਸੀਂ ਆਫ the record ਵੀ ਦੱਸ ਰਹੇ ਸੀ, ਘਰਾਂ ਦੇ ਵਿੱਚ ਜਾ ਕੇ ਵੀ ਕੀਤਾ, ਉਹ ਕੀ ਕੀ ਸੀਨ ਸੀ ਸਰ?
ਦੇਖੋ, ਅਸੀਂ ਤਾਂ <clears throat> ਸੁਣਿਆ ਵੀ ਜਲਿਆਂ ਵਾਲੇ ਬਾਗ ਦੇ ਵਿੱਚ ਬਹੁਤ ਭਾਰੀ ਤਸ਼ੱਦਦ ਹੋਇਆ, ਵੀ ਲੋਕਾਂ ਨੂੰ <clears throat> ਕੋਹ ਕੋਹ ਕੇ ਮਾਰਿਆ ਗਿਆ। ਉਸ ਤਰ੍ਹਾਂ ਦੀ ਗੱਲ ਜਿਹੜੀ ਉਹ ਸੁਣਨ ਦੇ ਵਿੱਚ ਇੱਥੇ ਵੀ ਆਈ ਹੈ, ਦੇਖਣ 'ਚ ਵੀ ਆਈ ਹੈ, ਅਸੀਂ ਘਰਾਂ 'ਚ ਜਾ ਕੇ ਆਏ ਹਾਂ। ਤੁਸੀਂ ਦੇਖੋ ਵੀ ਇਹ ਇਲਜ਼ਾਮ ਲਾਉਂਦੇ ਆ ਕਿ ਮਜ਼ਦੂਰਾਂ ਨੇ ਵੀ ਸਾਡੇ ਤੇ ਪੱਥਰਬਾਜ਼ੀ ਕਰੀ ਆ। ਪੱਥਰਬਾਜ਼ੀ ਇੱਕ ਰਿਐਕਸ਼ਨ 'ਚੋਂ ਹੋਈ ਆ। ਇਹਨਾਂ ਨੇ ਪਹਿਲਾਂ ਦਰੀਆਂ ਤੇ ਬੈਠੇ, ਵੀਡੀਓ ਤੁਸੀਂ ਸਾਫ਼ ਦੇਖ ਸਕਦੇ ਹੋ, ਦਰੀਆਂ ਤੇ ਬੈਠੇ ਬੰਦਿਆਂ ਨੂੰ ਕੁੱਟਿਆ ਡਾਂਗਾਂ ਨਾਲ। ਹੁਣ ਜੇ ਤੁਸੀਂ ਕਿਸੇ ਸ਼ਾਂਤਮਈ ਬੈਠੇ ਬੰਦਿਆਂ ਨੂੰ ਕੁੱਟੋਗੇ, ਉਕਸਾਓਗੇ, ਉਹ ਤੁਹਾਨੂੰ ਫੁੱਲ ਨਹੀਂ ਪਾਊਗਾ। ਠੀਕ ਹੈ, ਇੱਕ ਤਾਂ ਉਹ ਉਸ ਤਰ੍ਹਾਂ ਜਥੇਬੰਦੀਆਂ ਅਗਵਾਈ ਨਹੀਂ ਕਰ ਰਹੀਆਂ ਸੀ, ਸਧਾਰਨ ਲੋਕ ਸੀਗੇ। ਫਿਰ ਉਹਨਾਂ ਨੇ ਆਪਦੇ ਰਿਐਕਸ਼ਨ ਚੋਂ ਜੋ ਵੀ ਹੋਇਆ, ਪੱਥਰਬਾਜ਼ੀ ਹੋਈ, ਸਾਰਾ ਕੁਝ ਹੋਇਆ। ਪਰ ਉਸ ਤੋਂ ਬਾਅਦ ਜਿਹੜੀ ਜ਼ੁਲਮ ਦੀ ਇੰਤਹਾ ਪੁਲਿਸ ਨੇ ਕੀਤੀ ਆ, ਉਹ ਨੰਗੀ ਚਿੱਟੀ ਵਰਦੀ ਧਾਰੀ ਗੁੰਡਾਗਰਦੀ ਹੋਈ ਆ। ਤੁਸੀਂ ਜੇ ਦੇਖੋ ਇੱਥੇ ਬਜ਼ੁਰਗ ਬੈਠੇ ਹੋਣੇ ਆ, ਮੈਨੂੰ ਲੱਗਦਾ ਸੱਤਰ ਸਾਲ ਤੋਂ ਉੱਤੇ ਉਮਰ ਆ ਉਹਨਾਂ ਦੀ। ਰੂੜੀ ਤੇ ਢਾਲਿਆ ਉਹਨਾਂ ਨੂੰ, ਰੂੜੀ ਤੇ ਢਾਲਿਆ, ਢਾਹ ਕੇ ਇੰਨਾ ਕੁੱਟਿਆ, ਉਹ ਬੰਦੇ ਕਿਸੇ ਤੇ ਪੱਥਰ ਮਾਰ ਹੀ ਨਹੀਂ ਸਕਦੇ ਬਜ਼ੁਰਗ ਅਵਸਥਾ 'ਚ। ਇੱਕ ਮਾਤਾ, ਉਹਨੂੰ ਵੀ ਕੁੱਟਿਆ। ਸਰਪੰਚ ਦੇ ਘਰੇ ਵੜ ਗਈ ਪੁਲਿਸ। ਸਰਪੰਚ ਦੇ ਘਰੇ ਵੜ ਕੇ ਉਹਨਾਂ ਨੇ ਵਾਸ਼ਿੰਗ ਮਸ਼ੀਨ ਭੰਨਤੀ, ਵਾਸ਼ ਬੇਸਿਨ ਭੰਨਤਾ, ਬਾਥਰੂਮ ਦੀਆਂ ਟਾਈਲਾਂ ਭੰਨਤੀਆਂ, ਫਲੱਸ਼ ਦੀਆਂ ਟੈਂਕੀਆਂ ਭੰਨਤੀਆਂ, ਛੱਡੇ ਹੀ ਕੁਛ ਨਹੀਂ। ਉਹਦੇ ਘਰੇ ਜਾਣ ਲੱਗੇ ਮੋਟਰ ਚਲਾ ਗਏ ਵੀ ਆਪੇ ਪਾਣੀ ਪਈ ਜਾਊਗਾ ਤੇ ਇਹਦਾ ਮਕਾਨ ਡਿੱਗ ਪਊਗਾ। ਐ ਤਹਿਸ ਨਹਿਸ ਕਰਨ ਦੀ ਪੂਰੀ ਪੂਰੀ ਦੀ ਪੂਰੀ ਵਾਹ ਲਾਈ ਆ ਪ੍ਰਸ਼ਾਸਨ ਨੇ। ਇਸ ਤੋਂ ਬਿਨਾਂ ਇੱਕ ਮਾਤਾ, ਉਹਦੇ ਬੱਚਾ ਨਹੀਂ ਹੈਗਾ, ਉਹਨੂੰ ਕਹਿੰਦੇ ਵੀ ਬਾਹਰ ਖੋਲ, ਧਾਰ ਕੱਢੀ ਜਾਂਦੀ ਸੀ ਮੱਝ ਦੀ। ਉਹ ਕਹਿੰਦੇ ਵੀ ਮੈਂ ਧਾਰ ਕੱਢਦੀ ਵੀ ਮੇਰਾ ਪਸ਼ੂ ਡਰ ਜੂਗਾ, ਵੀ ਬਾਅਦ ਚੋਂ ਆ ਜਾਓ ਜੇ। ਗੇਟ ਭੰਨ ਕੇ ਅੰਦਰ ਵੜਿਆ ਕੌਲਾ ਸੱਟ ਕੇ, ਨਾਲ ਪ੍ਰਾਈਵੇਟ ਬੰਦੇ ਆ ਗਮਦੂਰ ਦੇ। ਠੀਕ ਹੈ, ਇੰਨੀ ਗੁੰਡਾਗਰਦੀ ਵੀ ਇਹਨਾਂ ਨੇ ਦੋ ਦਿਨ ਐ ਰੱਜ ਕੇ ਗੁੰਡਾਗਰਦੀ ਕਰੀ ਆ। ਜਿਹਨੂੰ ਫੜ ਲੈਂਦੇ ਸੀ ਢਾਹ ਲੈਂਦੇ ਸੀ, ਜਿਹਦੇ ਨਾਲ ਗਮਦੂਰ ਵਰਗਿਆਂ ਦੀ ਕਿੜ ਸੀਗੀ, ਸਾਰੇ ਚੁਕਾਏ ਉਹਨਾਂ ਨੇ। ਚੁਕਾ ਕੇ ਫਿਰ ਸੀਆਈ ਲੈ ਗਏ, ਸੀਆਈ ਲੈ ਗਏ, ਵੱਖ-ਵੱਖ ਥਾਣਿਆਂ 'ਚ ਲੈ ਗਏ, ਸਾਦਕ ਲੈ ਗਏ, ਜਿੰਨਾ ਕੁੱਟ ਸਕਦੇ ਸੀ, ਜਿੰਨਾ ਕੁੱਟ ਸਕਦੇ ਸੀ। ਕੱਲ ਜੇਲ੍ਹ 'ਚ ਪ੍ਰਧਾਨ ਜੀ ਹੁਣੀ ਵੀ ਨਾਲ ਗਏ ਸੀ, ਮਿਲ ਕੇ ਆਏ ਆ। ਇਹਨਾਂ ਨੇ ਬਹੁਤ ਜ਼ਿਆਦਾ ਬੰਦਿਆਂ ਤੇ ਤਸ਼ੱਦਦ ਕਰਿਆ, ਨਾਲੇ ਤਾਂ ਘਰਾਂ ਦੀ ਭੰਨ ਤੋੜ ਕੀਤੀ, ਉਹ ਆਰਥਿਕ ਨੁਕਸਾਨ ਕਰਿਆ ਤੇ ਹੱਦ ਤੱਕ ਦਰਜੇ ਤੱਕ ਜਲੀਲ ਕੀਤਾ, ਜ਼ੁਲਮ ਇਸ ਪੱਧਰ ਤੱਕ ਕੀਤਾ। ਜਸ ਜੀ ਤੁਸੀਂ ਦੇਖੋ, ਜਿਹੜੇ ਛੋਟੀ ਉਮਰ ਦੇ ਬੰਦੇ ਫੜੇ ਆ, ਉਹਨਾਂ ਦੇ ਪਿਓ ਤੇ ਦਾਦਿਆਂ ਦੀ ਉਮਰ ਦੇ ਬੰਦਿਆਂ ਦੇ ਮੂੰਹ ਤੇ ਚਪੇੜੇ ਮਰਵਾਏ ਉਹਨਾਂ ਤੋਂ। ਕੀ ਉਹ ਬੰਦੇ ਸਾਰੀ ਉਮਰ ਇਹ ਭੁੱਲ ਸਕਣਗੇ ਕਿ ਸਾਡੇ ਬਾਪ ਦਾਦਿਆਂ ਦੀ ਉਮਰ ਦੇ ਬੰਦਿਆਂ ਦੇ ਮੂੰਹ ਤੇ ਥੱਪੜ ਮਰਵਾਏ ਪੁਲਿਸ ਨੇ?
ਠੀਕ ਆ, ਜਿੰਨੇ ਬੰਦੇ ਫੜੇ ਆ ਸਾਰਿਆਂ ਤੋਂ ਕੁਲਦੀਪ ਨੂੰ ਕਟਵਾਇਆ ਥਾਣੇ 'ਚ, ਕੁਲਦੀਪ ਦੇ ਥੱਪੜ ਮਰਵਾਏ ਸਾਰਿਆਂ ਤੋਂ। ਇਸ ਹੱਦ ਘਟੀਆ ਦਰਜੇ ਦੀ ਮਾਨਸਿਕਤਾ ਤੱਕ ਫਰੀਦਕੋਟ ਪੁਲਿਸ ਆ ਜਿਹੜੀ ਉਹ ਪਹੁੰਚੀ ਆ। ਇਸ ਕਰਕੇ ਜ਼ੁਲਮ ਤਾਂ ਤੁਸੀਂ ਦੇਖੋ ਇਹਨਾਂ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਹੁਣ ਵੀ ਇਸ ਡਰ ਚੋਂ, ਕਿਉਂਕਿ ਜਿਵੇਂ ਪ੍ਰਧਾਨ ਜੀ ਉਹਨਾਂ ਨੇ ਕਿਹਾ ਵੀ ਸਭ ਤੋਂ ਵੱਡੀ ਤਾਕਤ ਤਾਂ ਲੋਕ ਆ, ਲੋਕਾਂ ਤੋਂ ਉੱਪਰ ਦੀ ਕੋਈ ਤਾਕਤ ਨਹੀਂ। ਪਹਿਲਾਂ ਜਥੇਬੰਦ ਨਹੀਂ ਸੀ, ਹੁਣ ਤਾਕਤ ਜਥੇਬੰਦ ਹੋ ਗਈ, ਐਕਸ਼ਨ ਕਮੇਟੀ ਬਣ ਗਈ, ਲਗਭਗ ਵੀਹ ਪੱਚੀ ਜਥੇਬੰਦੀਆਂ ਦੀ ਹਮਾਇਤ, ਮਜ਼ਦੂਰ ਕਿਸਾਨ ਜਥੇਬੰਦੀਆਂ ਦੀ ਹਮਾਇਤ, ਕੱਲ ਐਡਾ ਵੱਡਾ ਇਕੱਠ ਫਰੀਦਕੋਟ ਦੇ ਵਿੱਚ ਹੋ ਗਿਆ। ਇਸ ਗੱਲੋਂ ਪ੍ਰਸ਼ਾਸਨ ਦੀ ਨੀਂਦ ਆ ਜਿਹੜੀ ਉੱਡੀ ਆ ਕਿ ਹੁਣ ਸਾਡਾ ਕੋਈ ਹੱਥ ਨਹੀਂ ਪੈਣਾ। ਇਸ ਗੱਲੋਂ ਹੁਣ ਉਹ ਟੱਕਰਾਂ ਮਾਰਦੇ ਫਿਰਦੇ ਵੀ ਕਿਵੇਂ ਨਾ ਕਿਵੇਂ ਮਸਲਾ ਜਿਹੜਾ ਉਹ ਸਾਮਾਪਾ ਹੋਵੇ। ਉਹਦੇ ਚੋਂ ਕਿਤੇ ਕਹਿੰਦੇ ਆ ਵੀ ਤਿੰਨ ਬੰਦੇ ਰੱਖ ਲਓ, ਕਿਤੇ ਕਹਿੰਦੇ ਆ ਵੀ ਪੰਜ ਬੰਦੇ ਰੱਖ ਲਓ ਪਰਚੇ 'ਚ। ਅਸੀਂ ਇੱਕੋ ਗੱਲ ਤੇ ਐਕਸ਼ਨ ਕਮੇਟੀ ਅੜੀ ਰਹੀ ਹੈ ਕਿ ਸਾਰੇ ਬੰਦੇ ਅਸੀਂ ਛਡਾਉਣੇ ਆ ਬਿਨਾਂ ਸ਼ਰਤ, ਕੋਈ ਜ਼ਮਾਨਤ ਨਹੀਂ, ਕੋਈ ਪਰਸਨਲ ਬਾਉਂਡ ਨਹੀਂ, ਪਰਚਾ ਰੱਦ ਕਰਾਉਣਾ। ਵੀ ਇਕਾਨਵੇਂ ਬੰਦੇ ਆ, ਤੁਸੀਂ ਤਾਂ ਫੜ ਕੇ ਕੱਲ ਨੂੰ ਹੋਰ ਕਿਸੇ ਨੂੰ ਰੱਖ ਲਓਗੇ। ਵੀ ਅਸੀਂ ਬਿਲਕੁਲ ਸਭ ਤੋਂ ਮੁੱਢਲੀ ਮੰਗ ਆ ਸਾਡੀ, ਅਸੀਂ ਪਰਚਾ ਰੱਦ ਕਰਾਉਣਾ, ਇਹ ਸੀਗੀ ਹਨਾ। ਦੂਜਾ ਇਹ ਕਿ ਜਿਹੜੇ ਤੁਸੀਂ ਘਰਾਂ ਦੀ ਭੰਨ ਤੋੜ ਕਰੀ ਆ, ਉਹਦਾ ਮੁਆਵਜ਼ਾ ਜਿਹੜਾ ਉਹ ਸਰਕਾਰੀ ਪੱਧਰ ਤੇ ਮਿਲੇ, ਲਿਸਟਾਂ ਬਣਾ ਕੇ ਅਸੀਂ ਦੇਵਾਂਗੇ ਐਕਸ਼ਨ ਕਮੇਟੀ ਵੱਲੋਂ ਵੀ, ਉਹਦੇ ਤੇ ਜਿਹੜੀ ਉਹ ਸਹਿਮਤੀ ਬਣਨ ਦੀ ਅਸਾਰ ਹੈਗੇ ਆ। ਇਹ ਤੋਂ ਬਿਨਾਂ ਜਿਹੜੇ ਜ਼ਖਮੀ ਆ, ਜਿਨ੍ਹਾਂ ਦੇ ਸਰੇ ਵੱਜੇ ਆ, ਤੁਸੀਂ ਦੇਖੋ ਤਿੰਨ ਮੁੰਡੇ ਜੇਲ੍ਹ 'ਚ ਬੰਦ ਆ ਤੇ ਇੱਕ ਤੋਂ ਭੱਜੇ ਹੋਏ, ਡਰਦੇ ਦਾਖਲ ਨਹੀਂ ਹੋਏ ਵੀ ਪੁਲਿਸ ਚੱਕ ਕੇ ਜੇਲ੍ਹ 'ਚ ਦੇ ਦੂ ਜਾਂ ਕੁੱਟੂ। ਉਹਨਾਂ ਦੇ ਜਿਹੜੀਆਂ ਗੋਲੀਆਂ ਚਲਾਈਆਂ ਗਮਦੂਰਕਿਆਂ ਨੇ ਬਾਰਾਂ ਬੋਰ ਦੀਆਂ ਤੇ ਪੱਕੀ ਦੇ ਫਾਇਰ ਹੋਏ ਆ ਇੱਥੇ, ਰਿਵਾਲਵਰ ਪਿਸਟਲ ਦੇ ਵੀ ਫਾਇਰ ਹੋਏ ਆ। ਉਹ ਬੰਦਿਆਂ ਨੂੰ ਸਖਤ ਜ਼ਰੂਰਤ ਸੀਗੀ, ਉਹਨਾਂ ਨੂੰ ਮੈਡੀਕਲ ਐਡਮਿਟ ਕੀਤਾ ਜਾਂਦਾ ਤੇ ਉਹਨਾਂ ਦੇ ਸ਼ਰੇ ਕੱਢੇ ਜਾਂਦੇ। ਪਰ ਤੁਸੀਂ ਇਹ ਦੇਖੋ ਵੀ ਉਹ ਬੰਦੇ ਲੱਤਾਂ 'ਚ ਸ਼ਰੇ ਲਈ, ਗਲਾਂ 'ਚ ਸ਼ਰੇ ਲਈ ਤੁਰੇ ਫਿਰਦੇ ਆ, ਹਜੇ ਤੱਕ ਉਹ ਬੰਦੇ ਦਾਖਲ ਨਹੀਂ ਹੋਏ ਗਏ। ਅਸੀਂ ਇਹਨਾਂ ਨੂੰ ਕਿਹਾ ਕੱਲ ਐਸਐਸਪੀ ਨੂੰ ਵੀ ਕਿਹਾ ਪਰਸੋਂ ਮੀਟਿੰਗ 'ਚ ਕਿ ਉਹ ਬੰਦੇ ਨੂੰ ਫੌਰੀ ਇਲਾਜ ਦੀ ਜ਼ਰੂਰਤ ਆ ਤੇ ਜੇ ਕੋਈ ਬੰਦੇ ਦਾ ਨੁਕਸਾਨ ਹੁੰਦਾ, ਉਹਦੇ ਕੋਈ ਪੀਕ ਬਣ ਗਈ ਲੱਤ 'ਚ, ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਉਹਨਾਂ ਦਾ ਇਲਾਜ ਕਰਵਾਉਣ ਦੀ ਜਿਹੜੀ ਗੱਲ ਆ, ਉਹਦੇ ਤੇ ਵੀ ਜਿਹੜੀ ਉਹ ਸਹਿਮਤੀ ਉਹ ਬਣੀ ਆ। ਇਸ ਤੋਂ ਬਿਨਾਂ ਸਾਡੀ ਮੁੱਖ ਮੰਗ ਇਹ ਸੀਗੀ ਕਿ ਜਿੱਥੋਂ ਮਸਲਾ ਵਧਿਆ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਤੇ ਗੁੰਡਾਗਰਦੀ ਕਰੀ ਆ, ਜਿਹੜੇ ਬੰਦਿਆਂ ਦੀਆਂ ਵੀਡੀਓ ਵਾਇਰਲ ਹੋਈਆਂ, ਇਹਨਾਂ ਨੇ ਨਾ ਗਾਣਾ ਲਾ ਕੇ ਸੋਸ਼ਲ ਮੀਡੀਆ ਤੇ ਵੀ ਸਾਰਾ ਪਿੰਡ ਪਿਆ ਗੈਂਗਲੈਂਡ ਬਣਿਆ, ਇਹਨਾਂ ਦੇ ਮੁੰਡੇ ਵੀਡੀਓ ਚਲਾ ਰਹੇ ਸ਼ਰੇਆਮ। ਪਹਿਲਾਂ ਐਸਐਸਪੀ ਸਾਹਿਬ ਮੰਨਦੇ ਨਹੀਂ ਸੀ, ਕਹਿੰਦੇ ਕੋਈ ਗੋਲੀ ਨਹੀਂ ਚੱਲੀ ਉੱਥੇ, ਰਜੇਸ਼ ਕਹਿੰਦਾ ਕੋਈ ਗੋਲੀ ਨਹੀਂ ਚੱਲੀ, ਐਸਐਚਓ ਕਹਿੰਦਾ। ਜਦੋਂ ਅਸੀਂ ਆਪਦੇ ਪੇਜਾਂ ਤੋਂ ਪਾ ਕੇ ਕਹਿੰਦਾ ਵੀ ਆਹ ਚੱਕੋ ਵੀਡੀਓ, ਆਹ ਗੋਲੀਆਂ ਚੱਲੀਆਂ, ਫਿਰ ਪੂਰਾ ਮਾਮਲਾ ਮੀਡੀਆ 'ਚ ਭਖਿਆ। ਤੇ ਹੁਣ ਇਹਨਾਂ ਨੂੰ ਸੰਘਰਸ਼ ਦੇ ਦਬਾਅ ਸਦਕਾ ਤਿੰਨ ਸੌ ਸੱਤ ਦਾ, ਪੱਚੀ ਚੁਰੰਜਾ ਸਤਾਈ ਉਨਾਹਠ ਦਾ ਤੇ ਐਸਸੀ ਐਸਟੀ ਦਾ ਪਰਚਾ ਜਿਹੜਾ ਹਰਵਿੰਦਰ ਸਿੰਘ ਉਰਫ ਜੱਜੀ, ਗਮਦੂਰ ਸਿੰਘ ਉਰਫ ਪੱਪੂ ਤੇ ਨਛੱਤਰ ਸਿੰਘ ਤੇ ਹੋਰ ਜਿਹੜੇ ਵਗੈਰਾ ਵਗੈਰਾ ਬੰਦਿਆਂ ਤੇ ਇਹਨਾਂ ਨੂੰ ਪਰਚਾ ਦਰਜ ਕਰਨਾ।
ਗੋਲੀਆਂ ਚਲਾਉਣ ਦਾ ਕੀ ਮਕਸਦ ਹੋ ਸਕਦਾ, ਜਾਂ ਫਿਰ ਸਹਿਮ ਦਾ ਮਾਹੌਲ ਬਣਾਉਣਾ ਵੀ ਸਾਡੇ ਅੱਗੇ ਨਾ ਕੋਈ ਬੋਲੇ, ਡਰਿਆ ਰਹੇ, ਜਾਂ ਸਾਡੀ ਦਬਸ਼ ਕਿਤੇ ਨਾ ਘਟ ਜੇ, ਕੀ ਕਾਰਨ ਹੋ ਸਕਦਾ ਹੈ?
ਗੋਲੀਆਂ ਚਲਾਉਣ ਦਾ ਮਤਲਬ ਇਹ ਆ ਵੀ ਦਹਿਸ਼ਤ ਪਾਉਣਾ, ਦਹਿਸ਼ਤ ਬਰਕਰਾਰ ਰੱਖਣਾ ਚਾਹੁੰਦੇ ਵੀ ਅਸੀਂ ਧਨਾੜ ਬੰਦੇ ਆ, ਅਸੀਂ ਸ਼ੈਲਰ ਮਾਲਕ ਆ, ਵੀ ਇਹ ਨਿੱਕੜ ਸੁੱਕੜ ਸਾਡੇ ਖਿਲਾਫ ਕਿਵੇਂ ਬੋਲਣਗੇ। ਲੋਕਾਂ ਨੂੰ ਦੱਬ ਕੇ ਰੱਖਣਾ ਚਾਹੁੰਦੇ ਆ, ਜੁੱਤੀ ਦੀ ਨੋਕ ਤੇ ਰੱਖਣਾ ਚਾਹੁੰਦੇ ਆ। ਇਹ ਇਹ ਕਰਨ ਦੇ ਲਈ ਉਹਨਾਂ ਨੇ ਕੀਤਾ ਵੀ ਇਹ ਬੰਦੇ ਕਿਵੇਂ ਸਾਡੇ ਖਿਲਾਫ ਬੋਲਣ ਦੀ ਜ਼ਰੂਰਤ ਕਰਦੇ ਆ। ਨਹੀਂ ਤਾਂ ਮਸਲਾ ਕੀ ਸੀ? ਨਾਲੀ ਦਾ ਮਸਲਾ ਨਾ ਅਸਲ 'ਚ ਤੁਹਾਨੂੰ ਦੱਸਿਆ ਵੀ ਹੈ ਲక్ష్ਮਣ ਜੀ ਉਹਨਾਂ ਨੇ ਕਿ ਉਹਨੇ ਨਾਲੀ ਬੰਦ ਕਰਕੇ ਤੇ ਲੋਕ ਟਾਇਲ ਲਵਾਤੀ।
ਗਮਦੂਰ ਦੇ ਘਰ ਦੇ ਕੋਲ ਦੀ ਨਾਲਾ ਆ ਜਾਂਦਾ ਸੀ ਪਹਿਲਾਂ, ਉਹਦੇ 'ਚ ਗੰਦਾ ਪਾਣੀ ਜਾਂਦਾ ਸੀਗਾ। ਫਿਰ ਉਹਨੇ ਕੀ ਕਰਿਆ, ਜਿਹੜੀ ਸਾਫ਼ ਪਾਈਪ ਵਾਲੀ ਆ ਉਹਨੂੰ ਭੰਨ ਕੇ ਵਿੱਚ ਸੀਵਰੇਜ ਦਾ ਪਾਣੀ ਪਾ ਲਿਆ। ਰੌਲਾ ਤਾਂ ਆਹ ਸੀ। ਰੌਲਾ ਸਰਪੰਚ ਤਾਂ ਇਹ ਕਹਿੰਦਾ ਸੀ ਵੀ ਇਹਦੇ ਪਾਈਪ 'ਚ ਨਾ ਪਾ, ਵੀ ਨਾਲੀ ਰਾਹੀਂ ਆਪਾਂ ਹੋਰ ਪਾਸੇ ਦੀ ਪਾਣੀ ਛੱਪੜ 'ਚ ਪੈਂਦਾ ਕਰ ਦਿਆਂਗੇ। ਗੱਲ ਇੰਨੀ ਸੀ। ਮਸਲਾ ਇਹ ਆ ਵੀ ਸਰਪੰਚ ਲੋਕਾਂ ਦੀ ਹਮਾਇਤ ਨਾਲ ਜਿੱਤਿਆ, ਠੀਕ ਆ। ਹੁਣ ਅਮੋਲਕ ਤੋਂ ਜਰਿਆ ਨਹੀਂ ਜਾਂਦਾ, ਅਮੋਲਕ ਤੋਂ ਵੀ ਨਹੀਂ ਜਰਿਆ ਜਾਂਦਾ, ਗਮਦੂਰ ਕਿਆਂ ਤੋਂ ਵੀ ਨਹੀਂ ਜਰਿਆ ਜਾਂਦਾ। ਇਹਨਾਂ ਨੂੰ ਐਵੇਂ ਕਿਸੇ ਹਿਸਾਬ ਨਾਲ ਇਹਦੀ ਸਰਪੰਚੀ ਵੀ ਖੋਈਏ, ਇਹਨੂੰ ਧੱਕ ਕੇ ਕੰਧ ਨਾਲ ਵੀ ਲਾਈਏ। ਤੇ ਇਹ ਸਾਰਾ ਇਸ ਨੀਅਤ ਚੋਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਆ ਕਿ ਗਮਦੂਰ ਨਾਲ ਜਿਹੜੀ ਸਾਂਝ MLA ਦੀ ਆ, ਟੈਂਡਰ ਲੈਂਦਾ ਉਹ ਲੋਡਿੰਗ ਦੇ, ਲੋਡਿੰਗ ਅਨਲੋਡਿੰਗ ਦਾ ਕੰਮ ਆ, ਮਜ਼ਦੂਰਾਂ ਦਾ ਜਿਹੜਾ ਖੂਨ ਨਿਚੋੜਦਾ, ਦੋ ਦੋ ਢਾਈ ਢਾਈ ਰੁਪਈਏ ਉਹਨਾਂ ਦੀ ਲੋਡਿੰਗ ਦੇ ਵਿੱਚੋਂ ਕੱਢਦਾ, ਠੀਕ ਆ। ਚਾਰ ਸੌ ਕਰੋੜ ਰੁਪਈਏ ਦਾ ਬਹੁਤ ਵੱਡਾ ਟੈਂਡਰ ਪਿਛਲੇ ਦਿਨੀ ਇਸ ਇਲਾਕੇ ਦੇ ਵਿੱਚ ਹੋਇਆ, ਅਮੋਲਕ ਨਾਲ ਹੀ ਲਿਆ ਇਹਨੇ, ਇਹ ਅਮੋਲਕ ਨਾਲ ਸਾਂਝ ਆ। ਹੁਣ ਕਹਿੰਦਾ ਇਹ ਤਾਂ ਕਾਂਗਰਸੀ ਆ, ਇਹ ਤਾਂ ਫਲਾਣਾ। ਕੋਈ ਕਾਂਗਰਸੀ ਨਹੀਂ, ਕੋਈ ਅਕਾਲੀ ਨਹੀਂ, ਜਿਹੜਾ ਵੀ ਸੱਤਾ 'ਚ ਹੋਵੇ, ਜਿਹੜਾ ਪਾਵਰ 'ਚ ਹੋਵੇ, ਇਹੋ ਜਿਹੇ ਬੰਦੇ ਉਹਦੇ ਨਾਲ ਹੁੰਦੇ ਆ ਜਿਨ੍ਹਾਂ ਨੇ ਸਰਕਾਰ ਤੋਂ ਕੰਮ ਲੈਣੇ ਹੋਣ। ਇਸ ਕਰਕੇ ਉਹ ਲੱਗਿਆ ਹੋਇਆ ਅਮੋਲਕ ਮੱਦ।
ਪਰ ਇਹਨਾਂ 'ਚ ਜਿਵੇਂ ਪ੍ਰਧਾਨ ਜੀ ਨੇ ਵੀ ਗੱਲ ਕਰੀ ਕਿ MLA ਅਮੋਲਕ ਵੀ ਮੁਨਕਰ ਕਰਦੇ ਨੇ, ਗਮਦੂਰ ਸਿੰਘ ਦੀ ਪਿਛਲੇ ਦਿਨਾਂ ਦੇ ਵਿੱਚ interview ਹੋਈ, ਉਹ ਵੀ ਇਸ ਚੀਜ਼ ਤੋਂ ਮੁਨਕਰ ਕਰਦੇ ਨੇ ਕਿ ਭਾਈਚਾਰਕ ਸਾਂਝ ਆ ਸਾਡੇ ਤਾਂ ਪਿੰਡ ਦੀ, ਐਸਾ ਕੋਈ ਮਸਲਾ ਨਹੀਂ ਜਿਹੜਾ ਜਾਤ ਪਾਤ ਦਾ ਬਣਾਇਆ ਜਾ ਰਿਹਾ।
ਨਹੀਂ, ਇਹ ਜਾਤ ਪਾਤ ਦਾ ਰੌਲਾ ਨਹੀਂ ਅਸਲ 'ਚ। ਪਿੰਡ ਦੇ ਕਿਸਾਨਾਂ ਦੇ ਘਰ ਕੱਲ ਧਰਨੇ 'ਚ ਵੀ ਗਏ ਆ, ਕਿਸਾਨ ਜਥੇਬੰਦੀਆਂ ਨੇ ਵੀ ਹਮਾਇਤ ਦਿੱਤੀ ਆ। ਇਹ ਤਾਂ ਇੱਕ ਘਰ ਨਾਲ ਰੌਲਾ। ਇਹ ਜਿਹੜੀ ਰੰਗਤ ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਵੀ ਤੇ ਬੀਜੇਪੀ ਵੀ ਤੇ ਹੋਰ ਜਿਹੜੀਆਂ ਸਿਆਸੀ ਪਾਰਟੀਆਂ ਨੇ, ਉਹ ਇਹਨੂੰ ਜਾਤੀ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੀਆਂ। ਇਹ ਜਾਤੀ ਰੰਗਤ ਵਾਲਾ ਮਸਲਾ ਨਹੀਂ ਹੈ, ਇਹ ਇੱਕ ਘਰ ਦੇ ਨਾਲ ਰੌਲਾ, ਠੀਕ ਆ। ਜੇ ਤਾਂ ਐ ਹੋਣਾ ਵੀ ਸਾਰਾ ਪਿੰਡ ਹੀ, ਕੁਛ ਘਰ ਹੈਗੇ ਉਹਨਾਂ ਨਾਲ ਵੀ ਹੈਗੇ ਆ, ਇਹ ਅਸੀਂ ਮੁਨਕਰ ਨਹੀਂ ਇਸ ਗੱਲ ਤੋਂ, ਪਰ ਕਿਸਾਨ ਪਿੰਡ ਦੇ ਸਾਰੇ ਇਹਨਾਂ ਦੀ ਹਮਾਇਤ 'ਚ ਨਹੀਂ ਹੈ, ਗਮਦੂਰ ਕੀ ਹਮਾਇਤ 'ਚ ਨਹੀਂ ਹੈ ਸਾਰੇ ਕਿਸਾਨ। ਉਹਨਾਂ ਨੂੰ ਵੀ ਪਤਾ ਗਲਤ ਹੋਇਆ, ਲੋਕ ਕੁੱਟੇ ਗਏ ਆ। ਕਈ ਬੰਦਿਆਂ ਨੇ ਸਾਨੂੰ ਪਰਸਨਲ ਵੀ ਮਿਲ ਕੇ ਕਿਹਾ ਵੀ ਸਾਨੂੰ ਬਹੁਤ ਅਫਸੋਸ ਆ ਯਾਰ ਵੀ ਐ ਨਹੀਂ ਹੋਣਾ ਚਾਹੀਦਾ ਸੀਗਾ। ਪਰ ਇਹਨੂੰ ਜਿਹੜਾ ਉਹ ਕਹਿ ਰਿਹਾ ਵੀ ਜਾਤੀ ਰੰਗਤ ਵਾਲਾ ਮਸਲਾ, ਇਹਨੂੰ ਜਾਣ ਬੁੱਝ ਕੇ ਪਾੜਾ ਪਾਉਣਾ ਚਾਹੁੰਦੇ ਆ ਕਿ ਇਸ ਮਸਲੇ ਤੇ ਜਿਹੜੀ ਹਮਾਇਤ ਮਿਲ ਰਹੀ ਹੈ ਲੋਕਾਂ ਨੂੰ, ਉਹ ਹਮਾਇਤ ਦੂਰ ਕੀਤੀ ਜਾ ਸਕੇ। ਇਸ ਵਜ੍ਹਾ ਦੇ ਨਾਲ ਉਹ ਸਾਰਾ ਮਸਲਾ ਉਲਝਾਉਣਾ ਚਾਹੁੰਦੇ ਆ।
ਜੀ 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 ਪ੍ਰਧਾਨ ਜੀ।
ਇੱਕ ਗੱਲ ਤੁਹਾਨੂੰ ਮੈਂ ਹੋਰ ਜ਼ਰੂਰ ਕਹਿਣੀ ਚਾਹੁੰਦਾ ਕਿ ਲੋਕਾਂ ਦੇ ਉੱਤੇ ਇਹਨਾਂ ਦਾ ਦਾਅ ਇੰਨੀ ਹੈ ਕਿ ਸਾਡੇ ਸਰਪੰਚ ਦੇ ਪਰਿਵਾਰ ਦੇ ਇੱਕ ਹਿੱਸੇ ਦੇ ਕੋਲੋਂ ਹੀ ਬਿਆਨ ਦਵਾਤੇ ਸਰਪੰਚ ਦੇ ਖਿਲਾਫ, ਠੀਕ ਹੈ ਨਾ?
ਹੂੰ ਹਾਂ ਵੀ ਬਿਆਨ ਆਏ ਸੀ ਬਿਲਕੁਲ।
ਜਦੋਂ ਕਿ ਸੱਚਾਈ ਇਹ ਆ ਕਿ ਉਹਨਾਂ ਨੇ ਉਹ ਮੰਨ ਰਹੇ ਆ ਵੀ ਯਾਰ ਸਾਡੇ ਤੇ ਦਾਬ ਸੀਗੀ, ਉਹ ਕਹਿੰਦੇ ਆ ਵੀ ਸਾਥੋਂ ਤਾਂ ਗਲਤ ਕਰਵਾਇਆ ਗਿਆ
ਹੂੰ ਦਾਬ ਕਿਸ ਪਰਿਵਾਰ ਦੀ, ਕਿਹਨਾਂ ਵੱਲੋਂ ਦਾਬ ਦਿੱਤੀ ਗਈ?
ਹਰਵਿੰਦਰ ਹੋਣਾ ਵੱਲੋਂ, ਗਮਦੂਰ ਹੋਣਾ ਵੱਲੋਂ, MLA ਦੀ ਦਾਬ ਆ ਉਹਨਾਂ ਤੇ, ਪੁਲਿਸ ਦੀ ਦਾਬ ਸੀਗੀ, ਠੀਕ ਹੈ ਨਾ? ਕਿਸੇ ਨੂੰ ਕੁੱਟ ਕੇ ਤਾਂ ਜੋ ਮਰਜ਼ੀ ਬਿਆਨ ਦਵਾ ਦਿਓ, ਕਿਸੇ ਤੇ ਦਾਬ ਪਾ ਕੇ ਜੋ ਮਰਜ਼ੀ ਬਿਆਨ ਦਵਾ ਦਿਓ, ਸੱਚਾਈ ਤੁਹਾਡੇ ਸਾਹਮਣੇ ਆ ਜਾਣੀ ਹੈ। ਇਹ ਤਾਂ ਪਹਿਲੇ ਦਿਨ ਜਿਹੜੇ ਤੁਸੀਂ ਕਹਿੰਦੇ ਵੀ ਗੋਲੀਆਂ ਨਹੀਂ ਚਲਾਈਆਂ, ਟੀਵੀ ਚੈਨਲ ਦੇ ਉੱਤੇ ਕਹਿੰਦਾ ਸੀਗਾ ਵੀ ਗੋਲੀ ਤਾਂ ਚੱਲ ਅਸੀਂ ਰੱਖੇ ਹਥਿਆਰ ਕਾਹਦੇ ਵਾਸਤੇ ਆ ਭਲਾਂ ਦੀ, ਕਹਿੰਦਾ ਸੀ ਮੈਂ ਤਾਂ ਹਵਾਈ ਫਾਇਰ ਕੀਤੇ ਆ, ਫਿਰ ਉਹ ਮੁੰਡਿਆਂ ਦੀ ਗਰਦਨ 'ਚ ਕਿਵੇਂ ਲੱਗ ਗਏ ਹਵਾਈ ਫਾਇਰ ਕੀਤੇ ਆ ਤੂੰ?
ਐਸਐਚਓ ਨੇ ਆਪ ਫੜਾਈ ਜੀ ਰਫਲ ਉਹਨੂੰ।
ਤੇ ਇਸ ਕਰਕੇ ਇਹ ਸਾਰਾ ਕੁਛ ਰਲ ਮਿਲ ਕੇ ਹੋਇਆ ਵਿਆ, ਕੋਈ ਗੱਲ ਨਹੀਂ ਗੀ। ਸੱਚਾਈ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ। ਇਹ ਸੱਚਾਈ ਵੀ ਸਾਹਮਣੇ ਆ ਜੂਗੀ। ਜਿਹੜੇ ਪਰਿਵਾਰ ਦੇ ਕੁਛ ਬੰਦਿਆਂ ਨੂੰ ਉਹਨੇ ਗੁੰਮਰਾਹ ਕਰਕੇ ਕੁਛ ਬਿਆਨ ਦਵਾਏ ਆ ਨਾ, ਉਹ ਸੱਚਾਈ ਵੀ ਹੋ ਸਕਦਾ ਅੱਜ ਸ਼ਾਮ ਤੱਕ ਹੀ ਤੁਹਾਡੇ ਸਾਹਮਣੇ ਲਿਆ ਦਈਏ ਅਸੀਂ।
MLA ਸਾਹਿਬ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਠੀਕ ਹੈ,
jass grewal ਗੱਲ ਕਰ ਰਹੇ ਹਾਂ ਬਾਈ, ਠੀਕ ਠਾਕ ਹੋ ਜਨਾਬ?
ਸਭ ਵਧੀਆ ਵੀਰੇ, ਤੁਸੀਂ ਦੱਸੋ?
ਅੱਛਾ, ਇੱਕ ਵਧੀਆ, ਮੈਂ ਨਾ ਇਹ ਅੱਜ ਚੰਦਭਾਨ ਵਾਲਾ ਮਸਲਾ ਕੀਤਾ ਸੀ ਕਵਰ ਬਾਈ, ਤੇ ਇਹ ਨਾ ਮਜ਼ਦੂਰ ਆਗੂ ਨੇ ਜਿਹੜੇ, ਉਹਨਾਂ ਦੇ ਵੱਲੋਂ ਤੁਹਾਡੇ ਤੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਗਮਦੂਰ ਹੋ ਗਏ, ਜੱਜੀ ਹੋ ਗਏ, ਉਹ ਕਹਿੰਦੇ ਸਭ ਕੁਝ ਜੋ ਵੀ ਹੋਇਆ ਉਹ MLA ਅਮੋਲਕ ਸਿੰਘ ਦੀ ਸ਼ਹਿ ਤੇ ਹੋਇਆ।
ਓਕੇ। ਹੂੰ।
ਕੀ ਮਸਲਾ MLA ਸਾਹਿਬ ਇਹ?
ਯਾਰ ਮੇਰੀ ਸ਼ਾਇਦ ਇਹ ਕਿਵੇਂ ਹੋ ਜਾਊਗਾ ਬਈ, ਪਹਿਲੀ ਗੱਲ ਤਾਂ ਮੈਂ ਇੱਥੇ ਹੈ ਨਹੀਂ, ਦੂਜੀ ਗੱਲ ਉਹਨਾਂ ਦੀ ਨਾਲੀ ਦੀ ਲੜਾਈ ਸੀ ਹਨਾ।
ਜੀ।
ਮਤਲਬ ਪਿੰਡਾਂ 'ਚ ਅਕਸਰ ਹੀ ਹੁੰਦਾ ਗਾ ਵੀ ਅਹ, ਲੋਕਾਂ ਦੀ ਰਹਿੰਦੀ ਆ ਅੜਪਸ।
ਜੀ ਜੀ।
ਉਸ ਗੱਲ ਤੋਂ ਵੱਧਦੀ ਵੱਧਦੀ ਇਹਨਾਂ ਦੀ ਬਣ ਗਈ। ਚਲੋ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਗਾ।
ਜੀ ਜੀ।
ਦੂਜੀ ਗੱਲ ਉਹ ਬੰਦੇ ਹੀ ਕਾਂਗਰਸੀ ਆ ਯਾਰ, ਜਿਨ੍ਹਾਂ ਦੀ ਇਹ ਗੱਲ ਕਰਦੇ, ਜਿੰਨਾ ਮੈਂ ਜੇ ਮੰਨ ਲਓ ਜੇ ਮੈਂ ਮਦਦ ਕਰਦਾ ਵੀ ਆ ਤਾਂ ਮੈਂ ਇਹਨਾਂ ਦੀ ਕਰੂੰਗਾ ਯਾਰ।
ਓਕੇ। ਜੀ।
ਇਹ ਮੁੰਡਾ ਸਾਡੇ ਚੋਂ ਹੀ ਹੈਗਾ ਗਾ, ਤੇ ਨਾਲੇ ਦੂਜੀ ਗੱਲ ਸਾਡੀ ਪਾਰਟੀ ਦਾ ਸੀ ਇਹ, ਹੁਣ ਨਿਊਟਰਲ ਹੋ ਕੇ ਚੱਲ ਇਲੈਕਸ਼ਨ ਲੜਿਆ।
ਜੀ। ਜੀ। ਜੋ ਸਰਪੰਚ ਆ ਉਹ ਤੁਹਾਡੀ ਜੋ ਸਰਪੰਚ ਆ ਉਹ ਤੁਹਾਡੀ ਪਾਰਟੀ ਦਾ ਸੀ?
ਬਿਲਕੁਲ ਵੀਰੇ, ਸਾਡੀ ਪਾਰਟੀ ਦਾ ਸੀ, ਐਤਕੀ ਨਿਊਟਰਲ ਹੋ ਕੇ ਇਲੈਕਸ਼ਨ ਲੜਿਆ ਸੀ ਇਹ।
ਓਕੇ।
ਠੀਕ ਹੈ, ਕਿਉਂਕਿ ਪੱਤਰਕਾਰ ਬਣ ਗਿਆ ਸੀਗਾ ਤੇ ਮੇਰੇ ਨਾਲ ਮਤਲਬ ਇੱਕ ਦੋ ਦਿਨ ਪਹਿਲਾਂ ਹੀ ਇਹਦੀ ਗੱਲ ਹੋਈ ਆ, ਅੱਗੇ ਵੀ ਮਿਲਦਾ ਰਹਿੰਦਾ ਗਾ।
ਹੂੰ। ਹੂੰ। ਜੀ ਜੀ।
ਮਤਲਬ ਇਹ ਨਾ ਪਰਸੈਪਸ਼ਨ ਕੁਝ ਕੁ, ਮੈਂ ਚਲੋ ਕਹਿਣਾ ਨਹੀਂ ਚਾਹੁੰਦਾ, ਆਪਣੇ ਪੱਤਰਕਾਰ ਵੀਰ ਹੈਗੇ ਆ ਕਈ, ਉਹਨਾਂ ਨੇ ਮੇਰੇ ਤੋਂ ਵਰਜਨ ਵੀ ਨਹੀਂ ਲਿਆ, ਮੈਨੂੰ ਪੁੱਛਿਆ ਵੀ ਨਹੀਂ, ਨਹੀਂ ਤਾਂ ਉਦੋਂ ਹੀ ਇਹ ਗੱਲ ਕਲੀਅਰ ਹੋ ਜਾਂਦੀ।
ਜੀ। ਜੀ। ਜੀ।
ਮੈਂ ਜੇ ਮਦਦ ਕਰੂੰਗਾ ਤਾਂ ਇਹਨਾਂ ਦੀ ਕਰੂੰਗਾ ਯਾਰ, ਉਹ ਕਾਂਗਰਸੀ ਬੰਦੇ ਆ, ਸਾਡੀ ਪਾਰਟੀ ਨਾਲ ਸੰਬੰਧਿਤ ਨਹੀਂ, ਅਸੀਂ ਕਿਉਂ ਉਹਨਾਂ ਦੀ ਮਦਦ ਕਰਾਂਗੇ?
ਓਕੇ। ਤਾਂ ਫਿਰ ਤਾਂ ਫਿਰ ਇਹ ਫਿਰ ਤੋਂ ਫਿਰ ਤੁਹਾਡਾ ਨਾਮ ਆਇਆ ਅਸਲ ਦੇ ਵਿੱਚ ਕਿੱਥੋਂ, ਉਹ ਕਿਹਨਾਂ ਵੱਲੋਂ ਆਇਆ ਤੁਹਾਡਾ?
ਬਾਈ ਜੀ ਮੈਂ ਉਹੀ ਉਹੀ ਮੈਂ ਕਹੀ ਜਾਂਦਾ ਨਾ, ਕੁਝ ਕੁ ਬੰਦਿਆਂ ਨੇ ਇਹ ਪਰਸੈਪਸ਼ਨ ਬਣਾਉਣੀ ਸ਼ੁਰੂ ਕੀਤੀ ਵੀ ਹਾਂ ਚੱਲ ਆਹ ਗੱਲ ਚੱਲੀ, ਇਹਦੇ ਚ ਮੂਲਕ ਨੂੰ ਵੀ ਵਿੱਚ ਘੜੀਸੋ।
ਜੀ। ਜੀ। ਹੂੰ।
ਹੁਣ ਮੰਨ ਲਓ ਨਾਲੀ ਦੀ ਲੜਾਈ 'ਚ ਮੈਂ ਕਿਹਦੀ ਮਦਦ ਕਰੂੰਗਾ ਯਾਰ, ਹਨਾ?
ਜੀ।
ਉਹ ਸਿੱਧੀ ਸੁਭਾਕੀ ਜੀ ਗੱਲ ਆ, ਹੁਣ ਪਿੰਡ 'ਚ ਅਕਸਰ ਹੀ ਗਲੀਆਂ ਤੇ ਨਾਲੀਆਂ ਦੀ ਲੜਾਈ, ਸਾਨੂੰ ਤਾਂ ਇਹ ਹੁੰਦਾ ਵੀ ਉਹ ਸੌਰਟ ਆਊਟ ਹੋ ਜੇ ਹਨਾ, ਹਰ ਇੱਕ ਜਗ੍ਹਾ ਤੇ ਹੀ, ਇੱਥੇ ਪਿੰਡ 'ਚ ਨਹੀਂ ਹੋਰ ਵੀ ਜਿੱਥੇ ਹੁੰਦਾ।
ਹੂੰ। ਹੂੰ।
ਦੂਜੀ ਗੱਲ ਯਾਰ ਮੈਂ ਦੂਜੀ 'ਚ ਪੜ੍ਹਨ ਵਾਲਾ ਜਵਾਕ ਥੋੜ੍ਹੀ ਆ, ਮੈਂ ਚੁਣਿਆ ਵਾ ਨੁਮਾਇੰਦਾ, ਪੜ੍ਹਿਆ ਲਿਖਿਆ ਮੁੰਡਾ।
ਜੀ। ਜੀ।
ਜੇ ਕਦੇ ਕੋਈ ਇਹੋ ਜਿਹਾ ਧਰਨਾ ਵੀ ਲੱਗਦਾ, ਸਾਨੂੰ ਤਾਂ ਇਹ ਹੁੰਦਾ ਵੀ ਉਹਨਾਂ ਨੂੰ ਜਿਵੇਂ ਵੀ ਮਤਲਬ ਕੋਆਪਰੇਟ ਕਰਕੇ ਉਹਨਾਂ ਦਾ ਜਿਹੜਾ ਧਰਨਾ ਚੁਕਾ ਦਿੱਤਾ ਜਾਵੇ ਤੇ ਉਹਨਾਂ ਦਾ ਜਿਹੜਾ ਮਸੀਬ ਜਿਹੜਾ ਉਹਨਾਂ ਦਾ ਰੌਲਾ ਉਹ ਹੱਲ ਕਰਤਾ ਜਾਵੇ।
ਜੀ। ਜੀ।
ਜੇ ਮੈਂ ਵੈਸੇ ਤਾਂ ਮੈਂ ਆਪ ਹੀ ਧਰਨੇ 'ਚ ਜਾ ਵੜਦਾ ਹੁੰਦਾ ਉਦਣ, ਬਸ ਕੁਦਰਤੀ ਮੈਂ ਹੈ ਨਹੀਂ ਸੀ, ਤੇ ਨਹੀਂ ਤਾਂ ਮੈਂ ਆਪ ਜਾ ਕੇ ਤੇ ਮੈਂ ਦੋਨਾਂ ਧਿਰਾਂ ਨੂੰ ਬਹਾ ਕੇ ਨਿਬੇੜ ਦਿੰਦਾ, ਭਾਵੇਂ ਉਹ ਕਾਂਗਰਸ।
ਜੀ। ਉਸ ਤੋਂ ਬਾਅਦ ਤੁਹਾਡਾ ਕਿਸ ਤਰ੍ਹਾਂ ਦਾ ਰੋਲ ਰਿਹਾ ਇਸ ਮਸਲੇ ਦੇ ਵਿੱਚ?
ਫਿਰ ਬਾਈ ਜੀ ਜਦੋਂ ਸਾਰਾ ਕੁਝ ਇਹ ਮਤਲਬ ਹੋ ਗਿਆ, ਉਦੋਂ ਮਗਰੋਂ ਵੀ ਮੈਂ ਫੋਨ ਤੇ ਗੱਲ ਕਰਦਾ ਰਿਹਾ ਪੁਲਿਸ ਨਾਲ ਵੀ ਇਹ ਵੀ ਜਿਹੜੇ ਬੰਦੇ ਨੇ ਮਤਲਬ ਜਵਾਕ ਨੇ ਜਾਂ ਜਿਹੜੀਆਂ ਲੇਡੀਜ਼ ਨੇ ਜਾਂ ਜਿਨ੍ਹਾਂ ਦਾ ਕੋਈ ਕਸੂਰ ਹੈ ਨਹੀਂ, ਠੀਕ ਹੈ।
ਜੀ।
ਉਹ ਕਿਉਂਕਿ ਮਤਲਬ ਗੱਲ ਇਹ ਆ ਵੀ ਮੈਨੂੰ ਮੇਰੇ ਨਾਲ ਕਿਸੇ ਨੇ ਗੱਲ ਹੀ ਨਹੀਂ ਕਰੀ, ਨਾ ਤਾਂ ਇਸ ਮਸਲੇ ਨੂੰ ਲੈ ਕੇ ਉਹ ਪਾਰਟੀ ਮੇਰੇ ਕੋਲ ਆਈ ਆ, ਨਾ ਉਹ, ਕਿਉਂਕਿ ਉਹਨਾਂ ਨੇ ਤਾਂ ਆਉਣਾ ਹੀ ਕਾਹਦਾ ਸੀ, ਉਹ ਕਾਂਗਰਸੀ ਬਲਾਕ ਸੰਮਤੀ ਮੈਂਬਰ ਆ ਉਹ।
ਹੂੰ। ਜੀ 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 ਜੀ।
ਤੇ ਇਹ ਇਹ- ਇਹਨੇ ਇਹਨੇ ਮੈਨੂੰ ਜ਼ਰੂਰ ਫੋਨ ਕੀਤਾ, ਇਹ ਕਹਿੰਦਾ ਮੈਂ ਆ ਕੇ, ਮੈਂ ਕਿਹਾ ਮੈਂ ਦਿੱਲੀ ਇਲੈਕਸ਼ਨ 'ਚ ਆ, ਬਿਜ਼ੀ ਆ, ਤੇ ਮੈਂ ਆ ਕੇ ਮਿਲ ਲੈਣਾ।
ਜੀ।
ਕਹਿੰਦਾ ਠੀਕ ਹੈ ਬਾਈ ਜੀ, ਆ ਵੀ ਜਦੋਂ ਤੁਸੀਂ ਆ ਗਏ ਉਦੋਂ ਮੈਨੂੰ ਮਿਲ ਲਿਓ। ਉਦੋਂ ਮਗਰੋਂ ਇਹ ਗੱਲਬਾਤ ਹੋ ਗਈ।
ਜੀ। ਪਰ ਮਜ਼ਦੂਰ ਆਗੂ ਤਾਂ ਮਜ਼ਦੂਰ ਆਗੂ ਤਾਂ ਐਮਐਲਏ ਸਾਹਿਬ ਇਸ ਚੀਜ਼ ਦਾ ਵੀ ਚੈਲੰਜ ਕਰਦੇ ਨੇ, ਕਹਿੰਦੇ ਜਿਹੜੇ ਜੋ ਜੱਜੀ ਨਾਮ ਦੇ ਜਿਨ੍ਹਾਂ ਦੇ ਉੱਪਰ ਪਰਚਾ ਦਰਜ ਹੈ, ਕਹਿੰਦੇ ਉਹ ਤਾਂ ਸਾਰਾ ਦਿਨ ਰਹਿੰਦੀ ਇਹਨਾਂ ਦੇ ਐਮਐਲਏ ਸਾਹਿਬ ਦੇ ਦਫ਼ਤਰ ਦੇ ਵਿੱਚ ਆ, ਕਹਿੰਦੇ ਚਾਹੇ ਸੀਸੀਟੀਵੀ ਕੈਮਰੇ ਕਢਵਾ ਲਓ।
ਹਾਂ, ਤੇ ਮੈਂ ਤਾਂ ਉਹ ਯਾਰ ਹੁਣ ਬਈ ਹੁਣ ਮੈਂ ਕੀ ਕਹਿ ਸਕਦਾ ਗਾ ਕਿਸੇ ਨੂੰ, ਮਤਲਬ ਦ- ਦਫ਼ਤਰ 'ਚ ਕੋਈ ਰਹਿੰਦਾ, ਮੇਰੇ ਵੱਲੋਂ ਤਾਂ ਮੇਰੇ ਘਰੇ ਆ ਜੇ ਯਾਰ ਕੋਈ ਵੀ, ਮੈਂ ਤਾਂ ਉਹਨੂੰ ਵੀ ਨਹੀਂ ਮੋੜਦਾ, ਠੀਕ ਹੈ।
ਜੀ। ਜੀ। ਜੀ।
ਦੂਜੀ ਗੱਲ ਇਹ ਆ ਵੀ ਹੁਣ ਕੁਛ ਕੁ ਜਿਹੜੇ ਬੰਦੇ ਹੁੰਦੇ ਆ, ਉਹਨਾਂ ਨੇ, ਮੈਂ ਇਹ ਮਜ਼ਦੂਰ ਆਗੂਆਂ ਦੀ ਗਲਤੀ ਨਹੀਂ ਮੰਨਦਾ ਇਹ, ਕਿਉਂਕਿ ਉਹ ਪਰਸੈਪਸ਼ਨ ਅਗਲਿਆਂ ਦੀ ਦੂਜੇ ਬੰਦੇ ਐਂ ਹੀ ਬਣਾ ਦਿੰਦੇ ਆ ਬਿਨਾਂ ਗੱਲ ਤੋਂ ਵੀ ਹਾਂ ਫਲਾਨਾ ਵੀ ਵਿੱਚ ਹੋਊਗਾ, ਫਲਾਨਾ ਇਹਦਾ ਨਾਂ ਲੈ ਦੋ, ਇਹਦਾ ਨਾਂ ਲੈ ਦੋ।
ਜੀ। ਜੀ ਜੀ। ਜੀ।
ਹੁਣ ਜਦੋਂ ਭਾਵੁਕ ਹੋਏ ਵੀ ਹੁੰਦੇ ਆ ਲੋਕ, ਜਦੋਂ ਕਿਸੇ ਨੂੰ ਲੱਗਦਾ ਵੀ ਉਹ ਧੱਕਾ ਹੋਇਆ ਗਾ ਕਿਤੇ, ਉਦੋਂ ਫਿਰ ਆਏ ਲੀਡਰ ਦਾ ਨਾਂ ਵਿੱਚ, ਕਿਉਂਕਿ ਹੁਣ ਮੈਨੂੰ ਹੀ ਕਹਿਣਗੇ, ਹੋਰ ਕਿਹਨੂੰ ਕਹਿ ਸਕਦੇ ਆ, ਮੈਨੂੰ ਚੁਣਿਆ ਅਗਲਿਆਂ ਨੇ, ਤੇ ਉਹ ਕਹਿ ਦਿੰਦੇ ਆ ਵੀ MLA ਵੀ ਹੈ ਵਿੱਚ।
ਜੀ। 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 ਜੀ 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 ਜੀ।
ਪਰ ਹਾਲਾਂਕਿ ਇਹਦੇ 'ਚ ਮੇਰਾ ਰੋਲ ਹੈ ਹੀ ਨਹੀਂ ਇੱਕ ਪਰਸੈਂਟ ਵੀ।
ਠੀਕ ਹੈ ਜੀ।
ਮੈਂ ਜੇ ਮੈਂ ਆਪ ਹੁੰਦਾ ਮੈਂ ਉੱਥੇ ਜਾ ਕੇ ਸੁਲਝਾ ਦੇਣਾ ਸੀ ਸਗੋਂ।
ਜੀ।
ਹਾਂ ਹਾਂਜੀ ਵੀਰੇ।
ਠੀਕ ਹੈ ਐਮਐਲਏ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।